ਹਾਂ, ਮੇਰੀ ਗੱਲ ਸੁਣ ਲੈ, ਮੈਥੋਂ ਨਹੀਂ ਆਇਆ ਜਾਂਦਾ ਇੱਥੇ। ਮੈਥੋਂ ਤਾਂ ਨਾ ਤਾਂ ਇਹਨਾਂ ਨਾਲ ਲੜਿਆ ਜਾਵੇ, ਮੈਥੋਂ ਸਿਰ ਭਕਾਈ ਨਹੀਂ ਹੁੰਦੀ, ਮੈਂ ਨਹੀਂ ਆਉਣਾਗਾ। ਤੂੰ ਆਪਦੇ ਨੂੰ ਆਪੇ ਸਾਂਭ ਲੈ ਇੱਥੇ। ਲੈ, ਘਰ ਛੱਡਣ ਨੂੰ ਮੈਂ ਕਿਹੜਾ ਕਿਸੇ ਬਗਾਨੇ ਥਾਂ ਗਈ ਹੈਗੀ, ਅੱਜ ਭੈਣ ਦੇ ਕੋਲ ਹੀ ਐ। ਕੋਈ ਨਹੀਂ, ਆ ਜਾਊਂਗੀ ਜਦੋਂ ਮੇਰਾ ਦਿਲ ਕੀਤਾ। ਤੂੰ ਨਾ ਬਾਹਲਾ ਨਾ ਮੇਰੇ ਨਾਲ ਬੋਲ, ਆਪਦਾ ਨੂੰ ਆਪ ਸਾਂਭ ਲਾ, ਆਪਦੀਆਂ ਨੂੰਹਾਂ ਨੂੰ ਸਾਂਭ ਤੇ ਆਪਦੇ ਪੁੱਤਾਂ ਨੂੰ ਸਾਂਭ। ਮੈਥੋਂ ਨਹੀਂ ਮੱਥਾ ਵੱਜਦਾ ਇਹਨਾਂ ਨਾਲ। ਆਹੋ ਆਹੋ, ਠੀਕ ਹੈ, ਕੋਈ ਨਹੀਂ, ਜਦੋਂ ਮੇਰਾ ਜੀ ਕੀਤਾ ਮੈਂ ਆ ਜਾਊਂਗੀ। ਤੂੰ ਤਾਂ ਉਹੀ ਲੱਗਿਆ ਰਹਿਣਾ ਹੈਗਾ, ਤੈਨੂੰ ਜ਼ਿਆਦਾ ਝੇਪ ਹੈ ਇਹਨਾਂ ਦੀ, ਤੂੰ ਮੰਨੀ ਚੱਲ ਇਹਨਾਂ ਦੀਆਂ, ਮੈਂ ਨਹੀਂ ਮੰਨਦੀ ਗੀ। ਆਹੋ, ਜਦੋਂ ਤੈਨੂੰ ਕਹਿ ਤਾ ਨਾ ਮੈਂ ਵੀ ਜਦੋਂ ਮੇਰਾ ਦਿਲ ਕੀਤਾ ਮੈਂ ਆ ਜਾਊਂ, ਕਿਉਂ ਭਕਾਈ ਮਾਰੀ ਜਾਂਦਾ? ਚੰਗਾ ਚੰਗਾ, ਕੋਈ ਨਹੀਂ, ਆ ਜਾਊਂਗੀ। ਲੈ ਵੇਖ ਲੈ, ਆ ਜਾ ਕਹਿੰਦਾ। ਵੀ ਦੱਸ ਮੈਂ ਉੱਥੇ ਜਾ ਕੇ ਕੀ ਕਰਨਾਗਾ? ਹੈ, ਲਹੂ ਤਾਂ ਮੇਰਾ ਊਂ ਪੀਂਦੀਆਂ ਰਹਿੰਦੀਆਂ, ਕੋਈ ਰੋਟੀ ਨਹੀਂ ਟੁੱਕ ਨਹੀਂ ਪੁੱਛਦੀਆਂ, ਕੋਈ ਚਾਹ ਪਾਣੀ ਨਹੀਂ ਪੁੱਛਦੀਆਂ ਗੀਆਂ, ਆਪਦੀ ਮਰਜ਼ੀ ਕਰਦੀਆਂ ਨੇ ਉਹ। ਕੋਈ ਨਹੀਂ, ਹੁਣ ਐ ਨਹੀਂ ਸਮਝ ਆਉਂਦੀ ਵੀ ਕੀ ਕਰਾਂ। ਉਧਰੋਂ ਤਾਂ ਇਹਨਾਂ ਦੇ ਘਰੇ ਕਲੇਸ਼ ਹੈਗਾ, ਉਧਰੋਂ ਉੱਥੇ ਆਪਦੇ ਘਰੇ ਹੈਗਾ, ਕੀ ਕਰਾਂ ਹੁਣ ਮੈਂ? ਚਲ ਜਾਣਾ ਤਾਂ ਪਊਗਾ ਹੀ। ਦੇਖਦੀ ਆ ਹੁਣ, ਕਹਿੰਨੀ ਆ ਭੈਣ ਨੂੰ ਵੀ ਮੈਂ ਜਾਨੀ ਆ, ਫੇਰ ਆ ਜਾਊਂਗੀ। ਨਹੀਂ ਇਹਨੂੰ ਪੁੱਛੂੰਗੀ, ਜੇ ਦੋ ਚਾਰ ਦਿਨ ਮੇਰੇ ਕੋਲੇ ਲਾ ਆਊਗੀ ਤਾਂ। ਚਲ ਦੇਖਦੀ ਆ, ਜਿਵੇਂ ਠੀਕ ਲੱਗਿਆ ਕਰਦੀ ਆ ਗੱਲ।
ਲੈ ਨੀ, ਆ ਤਾਂ ਠੰਡਾ ਠੰਡਾ ਕਮਰਾ ਕਰੀ ਬੈਠੀ ਐ।
ਹੋਰ ਭੈਣੇ, ਗਰਮੀ ਬਾਹਲੀ ਆ ਅੱਜ ਤਾਂ।
ਨਹੀਂ ਮੱਚੜਾ ਫਿਰ ਇਹਦਾ ਕੀ ਫਾਇਦਾ ਹੈ? ਜਦੋਂ ਬਾਹਰ ਜਾਂਦੇ ਉਦੋਂ ਅੱਗ ਲੱਗਦੀ ਐ।
ਅੱਗ ਲੱਗਦੀ, ਉਹ ਬਾਹਰ ਜਾ ਕੇ ਉਦੋਂ ਵੀ ਜ਼ਿਆਦਾ ਸੇਕ।
ਹੋਰ ਇਹ ਤਾਂ।
ਹੋਰ ਕੀ ਹਾਲ ਹੈ?
ਨਹੀਂ ਠੀਕ ਹੈ, ਤੇਰਾ ਸੁਣਾ ਕੀ ਹਾਲ ਹੈ?
ਮੇਰਾ ਠੀਕ ਹੈ ਭੈਣੇ, ਵਧੀਆ, ਜਿਹੜਾ ਟਾਈਮ ਪਾਸ ਹੋ ਹੋਰ ਸ਼ੂਗਰ ਦੀ ਮਰੀਜ਼ ਲਈ ਜਾਂਦੀ ਆ।
ਹੋਰ ਦਵਾਈ ਬੂਟੀ ਲਈ ਜਾਂਦੀ ਹੈ? ਨਹੀਂ ਬਸ ਇਹੀ ਹਾਲ ਹੈ, ਜੇ ਦਵਾਈਆਂ ਖਾ ਲਓ ਤਾਂ ਤੁਰੇ ਫਿਰਦੇ ਨੇ ਬੈਠੇ ਆ।
ਹਾਂ।
ਨਹੀਂ ਮੈਂ ਤਾਂ ਇੱਧਰੋਂ ਆਈ ਸੀ ਬੰਤੋ ਕਿਉਂ।
ਅੱਛਾ ਅੱਛਾ।
ਨਹੀਂ ਮੈਂ ਤਾਂ ਜਾਂਦੀ ਸੀ ਗੁਰਮੇਲੋ ਕੇ, ਉਹਨਾਂ ਦਾ ਬਾਹਰ ਖੁੱਲਾ ਸੀ, ਮੈਂ ਵੜ ਗਈ ਉਹਨਾਂ ਦੇ। ਮੈਂ ਕਿਹਾ ਚੱਲ ਵਿਚਾਰੀ ਦਾ ਇਹਦਾ ਵੀ ਹਾਲ ਚਾਲ ਪੁੱਛ ਆਵਾਂ।
ਅੱਛਾ।
ਤੇ ਉਹਦੀ ਨੂੰਹ ਵੱਡੀ।
ਹਾਂ। ਅੱਛਾ।
ਸੰਭਰੀ ਜਾਵੇ ਤੇ ਮੇਰੇ ਗਲ ਪੈ ਗਈ ਕੁੜੇ।
ਕਿਉਂ?
ਹਾਂ, ਅਖੇ ਤੂੰ ਇੱਥੇ ਚੁਗਲੀਆਂ ਕਰਨ ਆਉਣੀ ਆ, ਤੂੰ ਬਿੜਕਾ ਲੈਣ ਆਉਣੀ ਆ। ਨਹੀਂ ਤੁਸੀਂ ਹਾਲ ਤੇ ਬੇਹਾਲ ਤਾਂ ਆਪਦੀ ਸੱਸ ਦਾ ਕਰ ਰੱਖਿਆ, ਅਸੀਂ ਕਾਹਦੀਆਂ ਬਿੜਕਾਂ ਲੈਣ ਆਉਣੇ ਆ ਭਲਾ, ਐ ਪੁੱਛ ਤੂੰ।
ਹਾਂ, ਨਾ ਅੜੀਏ, ਐ ਨਹੀਂ ਕਰਨਾ ਚਾਹੀਦਾ, ਲੈ ਦੱਸ।
ਨਹੀਂ ਭੈਣੇ, ਉਹ ਤਾਂ ਬਾਹਲੀਆਂ ਹੀ ਚੰਦਰੀਆਂ ਦੋਨੀ, ਉਹ ਦੂਜੀ ਵੀ ਇੰਨਾ ਬੋਲੇ, ਤਾਈ ਸਾਡੇ ਤਾਂ ਘਰੇ ਹੀ ਨਾ ਆਇਆ ਕਰ। ਹੈਂ ਭਲਾ ਇੰਨੇ ਸਾਲਾਂ ਦਾ ਆਪਣਾ ਦੇਖ ਬੰਤੋ ਨਾਲ ਪਿਆਰ ਨਹੀਂ?
ਹਾਂ, ਪਿਆਰ ਹੈ ਅੜੀਏ, ਪਿਆਰ, ਆਪਾਂ ਇੱਕ ਦੂਜੇ ਦੇ ਜਾਣਾ ਹੀ ਆਂਢ ਗੁਆਂਢ ਚ।
ਜਾਣਾ ਹੈ, ਕਹਿੰਦੇ ਹੁੰਦੇ ਗੁਆਂਢ ਚ ਕੋਈ ਸੂਈ ਜੋਗਾ, ਕੋਈ ਸਲਾਈ ਤੇ ਨਾਲੇ ਆਪਾਂ ਤਾਂ ਤੈਨੂੰ ਪਤਾ ਆਪਾਂ ਤਿੰਨੇ ਇਕੱਠੀਆਂ ਰਹਿੰਦੀਆਂ ਹੁੰਦੀਆਂ ਸੀ।
ਸਲਾਈ ਜੋਗਰਾ, ਹਾਂ। ਰਹਿੰਦੀਆਂ ਸੀ ਅੜੀਏ, ਕੋਈ ਨੀ, ਫੇਰ ਕੇ ਇੱਕ ਦੂਜੇ ਦੇ ਆਉਣਾ ਜਾਣਾ ਹੁੰਦਾ ਹੈ।
ਹਾਂ।
ਆਂਢ ਗੁਆਂਢ ਦਾ ਹੋਰ ਕੀ ਸੁੱਖ ਹੁੰਦਾ।
ਉਹ ਸੁੱਖ ਹੁੰਦਾ। ਉਹ ਤਾਂ ਦੇਖ ਪਹਿਲਾਂ ਤਾਂ ਵਿਚਾਰੀ ਬਾਹਰ ਕੱਢ ਰੱਖੀ ਸੀ ਉਹਨੂੰ, ਤੈਨੂੰ ਪਤਾ ਹੀ ਹੈ।
ਪਤਾ ਹੈ, ਪਤਾ ਮੈਨੂੰ।
ਤੇ ਹੁਣ ਉਹਦੀ ਭੈਣ ਆਈ ਹੈ, ਬਲਾਈ ਸੋਹਣਾ ਤਾਂ ਅੱਜ ਸੂਟ ਪਾਈ ਬੈਠੀ ਹੈ ਉਹ।
ਅੱਛਾ।
ਹਾਂ, ਕਹਿੰਦੀ ਮੇਰੀ ਭੈਣ ਸਮਾ ਕੇ ਲਿਆਈ ਹੈ।
ਅੱਛਾ।
ਤੇ ਹੁਣ ਕਹਿੰਦੀ ਮੈਨੂੰ ਅੰਦਰ ਵਾੜਤੀ।
ਅੱਛਾ।
ਹਾਂ, ਹੁਣ ਵਿਚਾਰੀ ਨੂੰ ਅੰਦਰ ਵਾੜੀ ਹੈ, ਮੈਨੂੰ ਐ ਨਹੀਂ ਲੱਗਦਾ ਵੀ ਜੇ ਉਹਦੀ ਭੈਣ ਵਾਗੀ ਕਿਤੇ ਬਾਹਰ ਫੇਰ ਨਾ ਕੱਢ ਦੇਣ।
ਓ, ਇੰਨਾ ਤੰਗ ਕਰਦੀਆਂ।
ਹੋਰ ਐਡੀਆਂ ਚੰਦਰੀਆਂ ਨੂੰਹਾਂ ਉਹਦੀਆਂ ਤਾਂ। ਹਾਂ।
ਭੈੜੀਆਂ ਭੈਣੇ ਫੇਰ ਤਾਂ।
ਭੈੜੀਆਂ, ਮੈਂ ਤਾਂ ਉਹਨੂੰ ਕਿਹਾ ਲਾ ਕੇ ਮੁੰਡਿਆਂ ਨੂੰ ਉਂਗਲ ਕਢਾ ਦੇ ਪਰਾਂ।
ਹਾਂ,
ਕੀ ਕਰਾਉਣਾ ਤੂੰ ਇਹੋ ਜਿਹੀਆਂ ਨੂੰਹਾਂ ਤੋਂ?
ਲੈ ਦੱਸ।
ਤੇ ਹੋਰ ਮੈਨੂੰ ਤਾਂ ਭਾਈ ਬਲਾਈ ਦੁੱਖ ਆਇਆ ਜਦੋਂ ਮੈਨੂੰ ਐਂ ਬੋਲੀਆਂ। ਮੈਂ ਕਿਹਾ ਲੈ ਦੇਖ ਲੈ,
ਗਲ ਪੈ ਗਈਆਂ, ਗਲ ਪੈ ਗਈਆਂ ਤੇਰੇ।
ਜਮੀ ਨੀ ਵੱਡੇ ਛੋਟੇ ਦੀ ਵੀ ਸਾਡੀ ਗੁਆਂਢਣ ਹੈ ਭਾਈ, ਸਾਡੀ ਤਾਈ ਲੱਗਦੀ ਹੈ। ਅਸੀਂ ਘਰੇ ਤਾਂ ਜਿਹੜਾ ਕੁਛ ਕਰਦੇ ਆ ਕੁੱਤਖਾਨਾ ਇਹਦੇ ਨਾਲ ਕਰਦੇ ਆ, ਬਾਹਰਲੇ ਨੂੰ ਤਾਂ ਨਾ ਪਤਾ ਲੱਗਣ ਦਿਓ ਵੀ ਸਾਡੇ ਘਰੇ ਕੀ ਚੱਲ ਰਿਹਾ ਹੈ।
ਕਰਦੇ ਆ, ਲੱਗਣ ਚੱਲ ਰਿਹਾ।
ਠੀਕ ਹੈ ਨਾ, ਘਰੇ ਆਪਾਂ ਕੁਛ ਹੀ ਲੜੀਏ ਬੜੀਏ, ਜਦੋਂ ਬਾਹਰਲਾ ਆ ਜਾਂਦਾ ਆਪਾਂ ਇੱਕ ਹੋ ਜਾਂਦੇ ਆ।
ਹੋ ਜਾਏ, ਪਤਾ ਕੀ ਲੱਗ ਜੇ।
ਵੀ ਪਤਾ ਕੀ ਲੱਗ ਜੇ ਵੀ ਇਹਨੂੰ ਨਾ ਮਾੜੀ ਮੋੜੀ ਵਿੜਕ ਨਾ ਭੈਣੇ, ਉਹ ਤਾਂ ਜਮੀ ਨਹੀਂ, ਉਹ ਤਾਂ ਸਮਾਂ ਦੱਸਦੀਆਂ ਐ ਦੂਜਿਆਂ ਨੂੰ ਵੀ ਸਾਡੇ ਘਰੇ ਇਹੋ ਜਿਹਾ ਕੁਛ ਹੁੰਦਾ ਹੈ। ਹਾਂ।
ਲੈ ਦੱਸ।
ਹੋਰ,
ਹੋਰ ਜੂਨ ਖਰਾਬ ਆ ਹਨਾ।
ਨਾ ਨਾ, ਮੇਰੇ ਤਾਂ ਬਲਾਈ ਢਿੱਡ ਮੱਚਦਾ ਉਹਦੇ ਕੰਨੀ ਦੇਖ ਕੇ। ਉਹ ਵਿਚਾਰੀ ਵੇਲੇ ਵੇਲੇ ਮੈਨੂੰ ਕਹਿੰਦੀ ਚੱਲ ਕੋਈ ਨਾ ਤੂੰ ਹੁਣ ਵਗ ਜਾ ਫੇਰ ਆ ਜੀ। ਕਹਿੰਦੀ ਕੀ ਕਰਾਂ ਫਿਰ, ਕਲੇਸ਼ ਖੜਾ ਕਰਨਗੀਆਂ ਮੇਰੇ ਨਾਲ।
ਕਲੇਸ਼ ਤੋਂ ਡਰਦੀ ਹੈ, ਕਲੇਸ਼।
ਹੋਰ ਡਰਦੀ ਐ ਬਲਾਈ।
ਦੱਸ।
ਉਹ ਤਾਂ ਸਾਹ ਨਹੀਂ ਕੱਢਦੀ ਉਹਨਾਂ ਮੂਹਰੇ, ਕਰੇ ਕੀ। ਹਾਂ।
ਦੱਸ।
ਇਹੋ ਜੀ ਆ ਉਹ ਤਾਂ। ਤੇ ਮੇਰਾ ਤਾਂ ਹੁਣ ਬਲਾਈ ਢਿੱਡ ਮੱਚਿਆ, ਮੈਂ ਕਿਹਾ ਮੈਂ ਉਹਨੂੰ ਦੱਸ ਕੇ ਆਉਣੀ ਵੀ ਇਹੋ ਜਿਹਾ ਕੁਛ ਕੀਤਾ ਮੇਰੇ ਨਾਲ ਤਾਂ।
ਮਾੜਾ ਭਾਈ, ਕੰਮ ਮਾੜਾ। ਹੋਰ ਚਾਹ ਪੀਓਗੇ? ਚਾਹ ਬਣਾ ਲੈਨੇ।
ਨਾ ਬਸ, ਚਾਹ ਤਾਂ ਮੈਂ ਪੀ ਕੇ ਆਈ ਸੀ। ਮੈਂ ਤਾਂ ਗੁਰਮੇਲੋ ਤੋਂ ਪੈਸੇ ਲੈਣੇ ਸੀ, ਉੱਧਰ ਜਾਂਦੀ ਸੀ। ਮੇਰਾ ਤਾਂ ਮੂਡ ਖਰਾਬ ਕਰਤਾ ਕੰਜਰੀਆਂ ਨੇ। ਮੈਂ ਤਾਂ ਉਹਨਾਂ ਦੇ ਵੀ ਨਹੀਂ ਗਈ, ਮੈਂ ਤਾਂ ਪੁੱਠੀ ਮੁੜ ਆਈ ਘਰੇ। ਮੈਂ ਤਾਂ ਫਿਰ ਮੈਂ ਆਖਿਆ ਚੱਲ ਜਾਂਦੀ ਜਾਂਦੀ ਤੇਰੇ ਕੋਲ ਹੀ ਦੁੱਖ ਸੁੱਖ ਰੋ ਲਾਂ।
ਰੋ ਲਾ, ਹੋਰ ਆਹੀ ਹੁੰਦਾ ਭੈਣੇ ਆਪਣਾ, ਹੋਰ ਕੀ ਹੁੰਦਾ।
ਮੈਂ ਚੱਲ ਇਹਦੇ ਕੋਲ ਢਿੱਡ ਫਰੋਲ ਕੇ ਜਾਨੀ ਆ। ਮੈਂ ਕਿਹਾ ਉਹਨਾਂ ਤਾਂ ਨਹੀਂ ਕੰਜਰੀਆਂ ਨੇ 10 ਮਿੰਟ ਮੈਂ ਕਿਹਾ ਬੈਠਣ ਦਿੱਤਾ।
ਹਾਂ, ਬੈਠਣ
ਬੰਤੋ ਕੋਲੇ ਚੱਲ ਵਿਚਾਰੀ ਦਾ ਦੁੱਖ ਸੁੱਖ ਪੁੱਛ ਲੈਂਦੀ।
ਪੁੱਛ
ਉਹਦੀ ਭੈਣ ਆਈ ਸੀ ਕੁਛ, ਉਹਦੀ ਭੈਣ ਮੈਨੂੰ ਦੱਸਦੀ ਪੁੱਛਦੀ ਵੀ ਭਾਈ ਤੂੰ ਵਿੜਕ ਰੱਖਿਆ ਕਰ ਮਾੜੀ ਮੋਟੀ ਮੇਰੀ ਭੈਣ ਦੀ।
ਵੀ ਰੱਖਿਆ ਕਰ ਕੋਲੇ।
ਅਗਲੀ ਸੌ ਤਾਂ ਕੁਛ ਕਹਿੰਦੀ।
ਕਹਿੰਦੀ।
ਹਾਂ, ਨਹੀਂ ਭੈਣੇ, ਪਤਾ ਕਿੱਥੇ, ਪਤਾ ਤਾਂ ਹੀ ਨਹੀਂ ਮੈਨੂੰ ਜਾਣ ਦਿੱਤਾ ਵੀ ਮਾਸੀ ਆਈ ਹੈ, ਕੋਈ ਮਾਸੀ ਨਾ ਇਹਨੂੰ ਗੱਲ ਕਹਿ ਜੇ।
ਫਿਰ ਹੁਣ ਨਹੀਂ ਦਿੱਤਾ ਨੇੜੇ ਤੈਨੂੰ। ਗੱਲ ਕਹਿ ਜੇ, ਬਸ।
ਵੀ ਫਿਰ ਗੇੜਾ ਤੇ ਗੇੜਾ ਰੱਖ ਲੂਗੀ। ਪਤਾ ਨਹੀਂ ਭੈਣੇ, ਮੈਂ ਤਾਂ ਫਿਰ ਬਾਹਰੋਂ ਹੀ ਆ ਗਈ।
ਦੱਸ।
ਹਾਂ, ਐਡੀਆਂ ਚੰਦਰੀਆਂ ਐਡੀਆਂ, ਹੈ ਬਾਹਲੀਆਂ ਸਿਰੇ ਚੜਾ ਰੱਖਿਆ ਭਾਈ ਮੁੰਡਿਆਂ ਨੇ।
ਲੈ ਦੱਸ।
ਹਾਂ, ਉਲਟਾ ਮੈਨੂੰ ਬੋਲਦੀ ਐ ਕਿ ਤੇਰੀ ਨੂੰਹ ਤਾਂ ਪੇਕੇ ਭੱਜੀ ਹੋਈ ਐ, ਤੂੰ ਕਿਹੜਾ ਨੂੰਹ ਨਾ ਬਣਾ ਕੇ ਰੱਖਦੀ ਐ? ਵੀ ਨੂੰਹ ਤਾਂ ਮੇਰੀ ਬੈਠੀ ਐ, ਬੈਠੀ ਰਹੇ ਫਿਰ।
ਹਾਂ, ਬੈਠੀ
ਭਾਈ ਮੈਂ ਤੁਹਾਡੇ ਵਾਂਗੂ ਬੁਲਾਉਂਦੀ ਨਹੀਂ ਫਿਰ ਮੈਂ ਤਾਂ। ਹਾਂ, ਮੈਂ ਤਾਂ ਝਾੜ ਕੇ ਰੱਖਦੀ ਆ, ਤਾਂ ਹੀ ਤਾਂ ਪੇਕੇ ਬੈਠੀ ਐ, ਬੈਠੀ ਰਹੇ 14 ਵਾਰੀ, ਆਪਾਂ ਨੇ ਕੀ ਲੈਣਾ।
ਲੜਾਈ ਝਗੜੇ ਨਹੀਂ ਕਰਦੀ, ਲੋਕਾਂ ਨੂੰ ਤਮਾਸ਼ਾ ਥੋੜਾ ਦਿਖਾਉਣਾ।
ਨਾ ਨਾ ਭਾਈ, ਮੈਂ ਨਹੀਂ ਸੁਣਦੀ, ਨੂੰਹਾਂ ਆਉਣਗੀਆਂ ਆਪਦੇ ਥਾਂ ਸਿਰ ਹੋਣਗੀਆਂ।
ਹੋਣਗੀਆਂ।
ਐ ਥੋੜਾ ਵੀ ਆਪਦੇ ਸਿਰ 'ਚ ਗਲੀਆਂ ਕਰਾ ਲਓ।
ਕਰਾ ਲਓ, ਸੱਚੀ ਗੱਲ।
ਚੱਲ ਚੰਗਾ, ਮੈਂ ਤਾਂ ਚੱਲਦੀ ਆ।
ਜਾਨੀ ਆ?
ਹਾਂ, ਜਾਨੀ।
ਜਾਂਦੀ ਬਿੰਦ?
ਨਾ ਬਸ, ਬੈਠਦੀ ਨਹੀਂ, ਮੈਂ ਤਾਂ ਹੀ ਤੈਨੂੰ ਦੱਸਣ ਆਈ ਸੀ, ਮੈਂ ਕਿਹਾ ਦੇਖ ਲੈ ਹਾਲ ਕੀਤਾ ਮੇਰੇ ਨਾਲ ਤਾਂ। ਹੋਰ ਹਾਂ, ਚੱਲ ਫੇਰ ਜਦੋਂ ਟਾਈਮ ਜਿਹਾ ਲੱਗਿਆ ਨਾ, ਉਦੋਂ ਕੱਲੀ ਕੋਲੇ, ਬੰਤੋ ਕੋਲੇ ਜਾ ਕੇ ਆਉਂਗੀ।
ਹਾਂ, ਜਾ ਆਈਂ, ਜਾ ਆਈਂ।
ਜੇ ਪਹਿਲਾਂ ਤੂੰ ਵਿੜਕ ਲਿਆਵੇਂ, ਜਦੋਂ ਬੰਤੋ ਕੱਲੀ ਹੋਈ ਤੂੰ ਮੈਨੂੰ ਦੱਸ।
ਹੁਣ ਐਵੇਂ ਨੂੰਹਾਂ ਕਲੇਸ਼ ਪਾਉਂਦੀਆਂ ਨੇ, ਐਵੇਂ ਲੈਣਾ ਕੀ ਆਪਾਂ ਕਿਸੇ ਤੋਂ, ਆਪਦੇ ਘਰੇ ਮੌਜਾਂ ਕਰਦੇ ਆ।
ਨਹੀਂ ਮੌਜਾਂ ਤਾਂ
ਅਗਲੇ ਦੇ ਜਾਵਾਂਗੇ, ਹਜਾ ਲਹਾਵਾਂਗੇ, ਲੈਣਾ ਕੀ ਆ।
ਨਹੀਂ ਉਹਨਾਂ ਤਾਂ ਹਜਾ ਲਾਂ, ਉਹਦੇ ਕਨੀ ਢਿੱਡ ਮੱਚਦਾ ਵਿਚਾਰੀ ਕਨੀ, ਚਲੋ ਦੁੱਖ ਸੁੱਖ ਰੋ ਲੈਂਦੀ ਐ।
ਹਾਂ, ਰੋ ਫਿਰ ਉਹ ਆਪਣੇ ਚ ਰਹੀ ਹੈ ਨਾ, ਉਹਨੂੰ ਮੋਹ ਆਉਂਦਾ ਹੈ।
ਊਂ ਤਾਂ ਕਿਤੇ ਨਹੀਂ ਜਾ ਸਕਦੀ।
ਤੇ ਪਰ ਐਂ ਅੱਜ ਕੱਲ ਦੀਆਂ ਜਿਹੜੀਆਂ ਆਈਆਂ, ਉਹਨਾਂ ਦਾ ਕੀ ਕਰੀਏ?
ਨਾ ਨੀ ਭੈਣੇ, ਇੱਕੋ ਜਿਹੀਆਂ, ਦੋਨੇ ਇੱਕੋ ਜਿਹੀਆਂ।
ਹਜਾ ਲਹਾਉਣਾ ਭੈਣੇ, ਆਪਦੇ ਘਰੇ ਉਹ
ਛੋਟੀ ਉਦੂੰ ਚਾਤਰ ਹੈ ਤੇ ਵੱਡੀ ਉਦੂੰ ਚਾਤਰ ਹੈ, ਦੋਨੇ ਇੱਕੋ ਜਿਹੀਆਂ ਭਾਈ।
ਔਖੀ ਆ ਵਿਚਾਰੀ, ਹਨਾ।
ਚੰਗਾ, ਮੈਂ ਚੱਲਦੀ ਆ।
ਬਸ ਬਹਿਣਾ ਨਹੀਂ?
ਹਨਾ, ਬਹਿੰਦੀ ਨਹੀਂ ਹੁਣ, ਜਾਨੀ ਆ ਘਰੇ, ਢੀਕਦੇ ਹੋਣੇ ਮੈਂ ਤਾਂ।
ਚਾਰ ਦਿਨ ਹੋਰ ਲਾ ਜਾਂਦੀ, ਨਾਲੇ ਮੇਰਾ ਜੀ ਲੱਗਿਆ ਸੀ। ਆ ਤਾਂ ਇੱਥੋਂ ਬਿਨਾ ਮੈਂ ਤਾਂ ਬਸ ਉਂਦੰਗ ਦੂਲੀ ਹੋ ਕੇ ਬੈਠੀ ਰਹੀ।
ਕੀ ਦਿਨ ਲਾ ਜਾ, ਆ ਵੇਖ ਲੈ, ਫੋਨ ਤੇ ਫੋਨ ਆਈ ਜਾਂਦਾਗਾ।
ਤੂੰ ਕਹਿ ਦੇ ਵੀ ਭਾਈ ਮੈਂ 2 ਦਿਨ ਲਾਉਂਗੀ, ਹੋਰ ਐਡੀ ਕੀ ਉਹਨਾਂ ਨੂੰ ਨੇਰੇ ਆਈ ਵੀ ਐ।
ਮੈਂ ਬਥੇਰਾ ਕਹਿ ਕੇ ਹਟੀ ਹੈਗੀ, ਲੜ ਕੇ ਹਟੀ ਆਂ ਪਹਿਲਾਂ। ਪਹਿਲਾਂ ਤਾਂ ਉਹ ਲੱਗਿਆ ਰਿਹਾ, ਹੁਣ ਮੁੰਡਾ ਫੋਨ ਕਰੀ ਜਾਂਦਾ, ਮੈਂ ਦੱਸ ਕੀ ਕਰਾਂ?
ਤੇਰੇ ਨਾਲ ਮੇਰਾ ਬਲਾਈ ਜੀ ਲੱਗਿਆ ਸੀ ਸੱਚੀ, ਹੁਣ ਮੇਰਾ ਵੀ ਚਿੱਤ ਕੁੱਸਦਾ ਆ, ਤੂੰ ਜਾਣ ਦਾ ਨਾਂ ਲੈਣੀ ਆ।
ਕੋਈ ਨਹੀਂ, ਮੈਂ ਫੇਰ ਆ ਜਾਊਂਗੀ। ਮੈਂ ਤਾਂ ਤੈਨੂੰ ਐ ਕਹਿੰਦੀ ਦੋ ਚਾਰ ਦਿਨ ਤੂੰ ਚੱਲ ਵੜ ਮੇਰੇ ਨਾਲ।
ਨਹੀਂ, ਮੈਂ ਨਹੀਂ ਜਾਂਦੀ, ਤੈਨੂੰ ਪਤਾ ਤਾਂ ਹੈਗਾ ਇਹਨਾਂ ਦਾ, ਫੇਰ ਬੋਲਣਗੀਆਂ, ਆਖਣਗੀਆਂ ਮਗਰ ਲਾ ਕੇ ਲੈ ਗਈ ਭੈਣ ਨੂੰ।
ਚੱਲ ਕੋਈ ਨੀ, ਮੈਂ ਦੋ ਚਾਰ ਦਿਨਾਂ ਬਾਅਦ ਆ ਜਾਊਂਗੀ। ਚੰਗਾ।
ਆਹੋ, ਆ ਜੀ ਚੰਗਾ ਭੈਣ ਬਣ ਕੇ।
ਮਨਿੰਦਰ ਕਿੱਥੇ ਹੈ? ਬੈਗ ਸੀ ਮੇਰਾ। ਮਨਿੰਦਰ, ਨਹੀਂ ਮਨਿੰਦਰ, ਆ ਮੇਰਾ ਬੈਗ ਲੈ ਕੇ ਦੇ ਜਾ ਕੇ।
ਹਾਂਜੀ।
ਮੈਂ ਦੋ ਚਾਰ ਦਿਨਾਂ ਬਾਅਦ ਫੇਰ ਗੇੜਾ ਮਾਰ ਦੂੰਗੀ ਵਿੱਚ ਦੀ।
ਚੱਲ ਕੋਈ ਨਹੀਂ, ਆ ਜੀ ਫੇਰ, ਤੂੰ ਮੁੜ ਕੇ ਜਾ ਕੇ ਫੋਨ ਵੀ ਨਹੀਂ ਕਰਦੀ ਹੁੰਦੀ।
ਹਲ ਮਾਸੀ, ਮਿਸ ਕਰਨਾ ਕੀ ਹੈ ਬੈਗ?
ਬੈਗ ਭਾਈ ਮੈਂ ਹੁਣ ਜਾਣੀ ਆ ਆਪਦੇ ਘਰੇ।
ਅੱਛਾ, ਚੱਲ ਆਪਦੇ ਘਰੇ ਤਾਂ ਜਾਣਾ ਹੀ ਆ ਮਾਸੀ, ਆਪਦਾ ਘਰ ਹੀ ਸੌਂਦਾ ਹੁੰਦਾ।
ਘਰੇ ਤਾਂ ਭਾਈ ਜਾਣਾ ਹੀ ਆ। ਮੈਂ ਤੁਹਾਨੂੰ ਇਹ ਕਹਿੰਦੀ ਵੀ ਦਵਾਈ ਬੂਟੀ ਟਾਈਮ ਸਿਰ ਦੇ ਦਿਓ, ਹੁਣ ਨਾ ਅਣਗਹਿਲੀ ਕਰਿਓ।
ਮਾਸੀ, ਫਿਕਰ ਕਿਉਂ ਕਰਦੀ? ਅੱਗੇ ਵੀ ਦਵਾਈ ਇਸ ਮੰਮੀ ਨੂੰ ਦਿੰਦੇ ਹੀ ਰਹੇ ਆ।
ਦੀਦੀ, ਕੁਛ ਰਿਹਾ ਤਾਂ ਨਹੀਂ ਮਾਸੀ ਦਾ? ਸਾਰਾ ਕੁਛ ਪੈਕ ਕਰਤਾ?
ਹਾਂ ਹਾਂ, ਸਾਰਾ ਸਮਾਨ ਹੀ ਪਾਤਾ ਮਾਸੀ ਦਾ, ਕੁਛ ਨਹੀਂ ਰਿਹਾ ਇੱਥੇ।
ਨਾ ਜੇ ਕੁਛ ਰਹਿ ਜੂ ਫਿਰ ਕਿਹੜਾ ਭਾਈ ਬਗਾਨਾ ਘਰੇ, ਮੇਰੀ ਭੈਣ ਹੈ, ਫੇਰ ਆ ਜੂਗੀ ਜਾਂ ਮੈਂ ਫੜਾ ਆਉਂਗੀ।
ਓਹੋ ਮੰਮੀ, ਹਰ ਗੱਲ ਪੁੱਠੀ ਕਾਹਤੋਂ ਲੈ ਕੇ ਜਾਣੀ ਆ?
ਓਹੋ ਮੰਮੀ,
ਗੱਲ ਇਹ ਹੈ, ਜੇ ਕੋਈ ਸਮਾਨ ਰਹਿ ਗਿਆ ਮੁੜ ਕੇ ਵਾਰੀ ਵਾਰੀ ਗੇੜੇ ਲਾਈ ਜਾਣਗੇ।
ਗੇੜੇ ਵਾਲੀ ਕੀ ਗੱਲ ਆ ਭਾਈ, ਮੈਂ 10 ਦਿਨਾਂ ਨੂੰ ਫੇਰ ਆਉਂਗੀ। ਜਦੋਂ ਇਹਦੀ ਦਵਾਈ ਬੂਟੀ ਮੁੱਕ ਗਈ ਨਾ, ਫੇਰ ਦੁਬਾਰੇ ਇਹਦੇ ਟੈਸਟ ਕਰਾ ਕੇ ਦੁਬਾਰੇ ਦਵਾਈ ਦਵਾ ਕੇ ਜਾਊਂਗੀ।
ਹੋਰ ਆ ਜੀ, ਤੂੰ ਗੇੜਾ ਮਾਰ ਜੀ ਚੰਗਾ।
ਬਸ ਠੀਕ ਆ, ਕੋਈ ਨਹੀਂ, ਮੈਂ ਆ ਜਾਊਂ। ਚੱਲ ਚੰਗਾ, ਹੁਣ ਮੈਂ ਜਾਂਦੀ ਆ ਟਾਈਮ ਦੇ ਨਾਲ, ਠੀਕ ਹੈ?
ਆ ਚੱਲ ਚੰਗਾ।
ਚਲ ਦੇਖ ਲਈ 10 ਦਿਨਾਂ ਨੂੰ ਆਉਣਾ ਹੋਇਆ ਤਾਂ, ਹੁਣ ਤਾਂ ਅਸੀਂ ਵੀ ਜਾਣਾ ਸੀ ਆਪਦੇ ਪੇਕੇ।
ਕੋਈ ਨਹੀਂ, ਤੁਸੀਂ ਜਾਇਓ ਪੇਕੇ, ਮੈਂ ਕਿਹੜਾ ਤੁਹਾਨੂੰ ਰੋਕਦੀ ਆ। ਦਵਾਈ ਦਵਾਉਣੀ ਨੂੰ ਮੈਂ ਦਵਾ ਜੂੰਗੀ। ਚੱਲ ਚੰਗਾ ਭੈਣੇ।
ਲੈ ਅੱਗੇ ਕਿਹੜਾ ਮਾਸੀ ਤੂੰ ਹੀ ਦਵਾਉਣੀ ਆ ਦਵਾਈ, ਪੁੱਠੀਆਂ ਗੱਲਾਂ ਨਾ ਕਰਿਆ ਕਰ।
ਕਿੱਥੇ ਤੁਰੇ ਫਿਰੇਂਗੇ ਐਵੇਂ ਹਸਪਤਾਲਾਂ 'ਚ?
ਚੱਲ ਕੋਈ ਨਹੀਂ, ਤੁਸੀਂ ਹੋ ਜਾਓ ਖੁਸ਼, ਹੁਣ ਮੈਂ ਜਾਂਦੀ ਆ। ਚੰਗਾ ਭੈਣੇ।
ਚੰਗਾ।
ਅਸੀਂ ਕਾਹਦੇ ਨਾਲ ਖੁਸ਼ ਹੋਣਾ ਮਾਸੀ?
ਚੱਲ ਉੱਥੋਂ ਤੱਕ ਛੱਡਿਆ ਵਾਂ।
ਚੱਲ ਆ ਜਾ।
ਇਹਨਾਂ ਨੂੰ ਕੀ ਕਹਿਣਾ, ਇਹਨਾਂ ਦਾ ਸਰਦਾ ਗਾ।
ਚੱਲ ਵਧੀਆ, ਇਹ ਬਲਾ ਤਾਂ ਸਿਰ ਤੋਂ ਟਲੀ। ਹੁਣ ਮੰਮੀ ਬੋਲ ਕੇ ਦਿਖਾਵੇ ਹੈ।
ਹੋਰ ਮੰਮੀ, ਰੋਜ਼ ਹੀ ਕਲੇਸ਼ ਕਰਾਈ ਰੱਖਦੀ, ਸਵੇਰੇ ਹੀ ਲੱਗ ਜਾਂਦੀ ਸੀਗੀ।
ਨਹੀਂ, ਆਪਦੀ ਭੈਣ ਦੇ ਸਿਰ ਤੇ ਬੋਲਦੀ ਸੀ, ਹੁਣ ਦੇਖੀ ਟਿੰਡੇ ਦੇ ਬੀ ਤੇ ਚੱਕ ਦਿੰਦਾ।
ਹੁਣ ਬੋਲ ਲੈ।
ਚੱਲ ਆ ਜਾ ਭੈਣੇ, ਮੇਰੇ ਨਾਲ ਗੱਲ ਸੁਣ ਲੈ, ਹੁਣ ਇਹਨਾਂ ਤੋਂ ਡਰ ਕੇ ਨਹੀਂ ਰਹਿਣਾਗਾ।
ਨਹੀਂ, ਡਰ ਕੇ ਤਾਂ ਮੈਂ ਕਾਹਨੂੰ ਰਹਿਨੀ ਆ, ਪਰ ਮੈਂ ਐਂ ਚੁੱਪ ਕਰ ਜਾਂਦੀ ਆ ਵੀ ਰੋਜ਼-ਰੋਜ਼ ਜਲੂਸ ਨਿਕਲਦਾ ਬੁਰਾ ਲੱਗਦਾ ਲੋਕਾਂ ਨੂੰ।
ਕੋਈ ਬੁਰਾ ਨਹੀਂ ਲੱਗਦਾਗਾ, ਲੋਕਾਂ ਨੂੰ ਵੀ ਪਤਾ ਹੀ ਲੱਗ ਗਿਆ ਇਹਦੇ ਬਾਰੇ ਵੀ ਇਹ ਕਿਹੋ ਜਿਹੀਆਂ ਹੈਗੀਆਂ ਨੇ।
ਉਹ ਤਾਂ ਪਤਾ ਹੀ ਹੈ ਹੁਣ, ਜਿਵੇਂ ਭੌਂਕੀ ਜਾਂਦੀਆਂ ਸਭ ਸੁਣਦਾ ਹੀ ਅਗਲੇ ਨੂੰ।
ਹਾਂ, ਦਵਾਈ ਬੂਟੀ ਜੇ ਮੁੱਕ ਗਈ ਆਪਦੀ ਤਾਂ ਮੁੰਡਿਆਂ ਤੋਂ ਮੰਗਾ ਲਈ, ਜੇ ਨਾ ਲਿਆ ਗਈ ਤੇ ਮੈਨੂੰ ਫੋਨ ਕਰ ਦੇ, ਫਿਰ ਮੈਂ ਖਿੱਚੂ ਇਹਨਾਂ ਨੂੰ।
ਕੋਈ ਨਹੀਂ, ਫੋਨ ਕਰ ਦੂੰ ਮੈਂ ਤੈਨੂੰ, ਆਪਾਂ ਲਿਆਵਾਂਗੇ, ਨਾਲੇ ਕੱਪੜੇ ਕੁੱਪੜੇ ਲਿਆਵਾਂਗੇ ਗਰਮੀ ਵਾਲੇ ਹਨਾ।
ਹਾਂ ਆਹੋ, ਲੈ ਕੁੜੀ ਨੂੰ ਫੋਨ ਕਰਦੀ, ਉਹ ਆ ਜੂਗੀ।
ਚੰਗਾ।
ਚੱਲ ਚੰਗਾ।
ਚੰਗਾ ਫਿਰ।
ਨਾ ਮੰਮੀ, ਅੰਦਰ ਕਿੱਧਰ ਚੱਲੀ ਆ?
ਕੁੜੇ ਪੈਣੀ ਆ ਬਿੰਦ, ਗਰਮੀ ਆ ਇੱਥੇ।
ਹਾਂ ਉਹ ਗਰਮੀ ਆ, ਹੁਣ ਏਸੀ ਦਾ ਸੁਭਾਅ ਪੈ ਗਿਆ ਤੈਨੂੰ, ਬਥੇਰਾ ਲਾਈਟ ਮਚਾ ਕੇ ਤੂੰ ਤੇ ਤੇਰੀ ਭੈਣ ਨੇ ਆ ਬਾਹਰ ਪੈ ਹੁਣ ਆਪਦਾ।
ਨਾ ਏਸੀ ਕਿਹੜਾ ਤੇਰੇ ਪਿਓ ਨੇ ਦਿੱਤਾ, ਮੇਰੇ ਪੁੱਤਾਂ ਨੇ ਲਿਆਂਦਾ, ਮੈਂ ਪੈ ਸਕਦੀ ਆ ਏਸੀ 'ਚ।
ਹਾਂ ਤੇ ਬਿੱਲ ਵੀ ਅਸੀਂ ਭਰਦੇ ਆ ਨਾ, ਬਿੱਲ ਅਸੀਂ ਭਰਦੇ ਆ, ਤੈਨੂੰ ਕਿਹੜਾ ਬਿੱਲ ਆਉਂਦਾ?
ਹਾਂ, ਤੇ ਬਿੱਲ ਮੇਰੇ ਪੁੱਤ ਹੀ ਭਰਦੇ ਆ ਕਮਾਈ ਕਰਕੇ।
ਹਾਂ ਤੇਰੇ ਪੁੱਤ ਭਰ, ਤੇਰੇ ਪੁੱਤ ਵੀ ਹੁਣ ਸਾਡੇ ਹੀ ਆ।
ਹਾਂ, ਕੀ ਹੋ ਗਿਆ ਜੇ ਤੁਸੀਂ ਮਗਰ ਲਾ ਰੱਖਿਆ, ਸਾਰਾ ਕੁਝ ਮੇਰਾ ਹੀ ਹੈ।
ਆ ਜਿਹੜੇ ਬੋਲਣਾ ਸਿਖਾਇਆ ਨਾ ਤੇਰੀ ਭੈਣ ਨੇ, ਇਹ ਹੁਣ ਤੂੰ ਆਪਦੀ ਜ਼ਬਾਨ ਨੂੰ ਲਗਾਮ ਦੇ ਲਾ, ਔਖੀ ਹੋਏਂਗੀ ਤੂੰ।
ਨਾ ਮੇਰੀ ਭੈਣ ਕੀ ਸਿਖਾ ਗਈ? ਮੈਂ ਕੋਈ ਗੂੰਗੀ ਕਮਲੀ ਆ ਵੀ ਮੈਂ ਕੁਛ ਜਾਣਦੀ ਨਹੀਂ?
ਸਰ ਹਾਂ
ਨਾ ਪਹਿਲਾਂ ਤਾਂ ਬੋਲਦੀ ਨਹੀਂ ਸੀ, ਭੈਣ ਪੱਟੀ ਪੜਾ ਗਈ ਤੇਰੀ, ਤਾਂ ਹੀ ਤਾਂ ਇੰਨਾ ਬੋਲਣ ਲੱਗ ਗਈ।
ਨਾ ਜਦੋਂ ਤੁਹਾਡੇ ਰਿਸ਼ਤੇਦਾਰ ਆਉਂਦੇ ਆ ਉਦੋਂ ਤੁਹਾਨੂੰ ਸਿਖਾ ਕੇ ਜਾਂਦੇ ਆ?
ਸਾਡੇ ਰਿਸ਼ਤੇਦਾਰਾਂ ਤੇ ਨਾ ਜਾ, ਐ ਤੇਰੀ ਭੈਣ ਨੂੰ ਨਾ ਲੂਤੀਆਂ ਲਾ ਕੇ ਲੜਵਾ ਕੇ ਨਹੀਂ ਜਾਂਦੇ।
ਅੱਛਾ, ਤੁਹਾਡੇ ਰਿਸ਼ਤੇਦਾਰਾਂ ਨਾਲ ਮੈਂ ਕੁਛ ਆਖਾਂ ਨਾ ਤੇ ਮੇਰੀ ਭੈਣ ਦੀ ਕਿਵੇਂ ਤੁਸੀਂ ਬੇਇੱਜ਼ਤੀ ਕਰਦੇ ਰਹੋ, ਕੀ ਗੱਲ?
ਤੇਰੀ ਭੈਣ ਕਿਹੜਾ ਘੱਟ ਆ, ਜਾਣ ਕੇ ਲੜਵਾਉਂਦੀ ਸੀ। ਮੰਮੀ, ਸਾਨੂੰ ਬਾਹਲੀਆਂ ਗੱਲਾਂ ਆਉਂਦੀਆਂ ਨਹੀਂ, ਜਿਹੜੀ ਗੱਲ ਤੈਨੂੰ ਕਹਿਤੀ ਉਹ ਮੰਨ ਲੈ ਜੇ ਰੋਟੀ ਖਾਣੀ ਆ ਸਾਡੇ ਕੋਲੋਂ।
ਅੱਛਾ, ਧਮਕੀ ਦਿੰਨੀ ਆ ਤੂੰ ਹੈ?
ਹਾਂ, ਧਮਕੀ ਸਮਝ ਲੈ।
ਤੂੰ ਨਾ ਠੂਠਾ ਫੜ ਕੇ ਮੰਗਦੀ ਫਿਰੇਂਗੀ ਜੇ ਮੈਂ ਵਸੀਅਤ ਜੀ ਤੜਾਤੀ ਤਾਂ।
ਆ ਬਸ ਬਸ, ਇਹ ਤੇਰੇ ਕਹਿਣ ਦੀਆਂ ਗੱਲਾਂ ਐ, ਕਿਵੇਂ ਤੜਵਾ ਦੇਂਗੀ ਤੂੰ?
ਹਾਂ, ਕਿਤੇ ਤੁਸੀਂ ਆਏ ਨਾ ਸਮਝ ਲਓ ਅਸੀਂ ਏਕਾ ਕਰਕੇ ਬੁੜੀ ਨੂੰ ਦਬਾ ਲਾਂਗੇ।
ਵੇਖ।
ਮੰਮੀ, ਤੂੰ ਤਾਂ ਗੱਲ ਗੱਲ ਤੇ ਕਲੇਸ਼ ਭਾਲਦੀ ਆ। ਤੈਨੂੰ ਜੇ ਐਂ ਕਿਹਾ ਤਾਂ ਬਹਿ ਜਾ ਤੇ ਬਹਿ ਜਾ ਚੁੱਪ ਕਰਕੇ ਇੱਥੇ।
ਮੈਂ ਤਾਂ ਬੈਂਦੀ ਨਹੀਂ, ਲੈ ਮੈਂ ਜਾਨੀ ਆ ਇਸ ਵਾਲੇ ਕਮਰੇ 'ਚ, ਤੁਸੀਂ ਰੋਕ ਕੇ ਦਿਖਾਓ।
ਨਾ ਐਂ ਕਿਵੇਂ ਜਾਨੀ ਆ?
ਹਾਂ।
ਲੈ ਦੇਖ ਲੈ ਨੀ, ਆਪਣੇ ਤੋਂ ਉੱਤੋਂ ਦੀ ਹੋ ਗਈ, ਆਪਣੀ ਗੱਲ ਅਣਸੁਣੀ ਕਰਕੇ ਅੰਦਰ ਵੜ ਗਈ ਜਾ ਕੇ।
ਪਤਾ ਨਹੀਂ ਇਹੋ ਜਿਹਾ ਕੀ ਕਹਿ ਗਈ ਮਾਸੀ ਇਹਨੂੰ।
ਜਮੇ ਡਰ ਨਹੀਂ ਰਿਹਾ ਇਹਨੂੰ, ਮਸਾਂ ਤਾਂ ਡਰਾਈ ਸੀਗੀ ਆਪਾਂ ਹੈ ਆ ਮਾਸੀ ਜੀ ਨੇ ਆ ਕੇ ਸਾਰਾ ਖੇਤ ਤੇ ਪਾਣੀ ਪਾਤਾ।
ਹੋਰ ਹੁਣ ਕਮਰੇ ਚ ਕਿਵੇਂ ਕੱਢੀਏ?
ਕੋਈ ਨਾ, ਕਮਰੇ 'ਚ ਤਾਂ ਕੱਢ ਜਾਂਗੇ, ਕਮਰੇ 'ਚ ਕਹਿੰਦਾ ਘਰੋਂ ਵੀ ਕੱਢਾਂਗੇ ਆਪਾਂ।
ਨਹੀਂ, ਮੈਨੂੰ ਤਾਂ ਐਂ ਲੱਗਿਆ ਪਿਆ ਇਹਨੂੰ ਕਮਰੇ ਚ ਕਿਵੇਂ ਕੱਢਾਂਗੇ, ਤੂੰ ਘਰ ਦੀ ਗੱਲ ਕਰੀ ਜਾਂਦੀ ਆ।
ਕੋਈ ਨਾ ਕੋਈ ਲਾਉਣੇ ਆ ਸਕੀਮ, ਪਹਿਲਾਂ ਤਾਂ ਨਾ ਜਾ ਕੇ ਗੱਲ ਕਰਦੇ ਆਂ।
ਆਏ ਹਾਏ। ਮਨਿੰਦਰ ਘਰੇ ਹੀ ਆ?
ਹਾਂਜੀ ਹਾਂਜੀ ਤਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹੋ ਠੀਕ ਹੋ?
ਹਾਂ, ਠੀਕ ਆ ਪੁੱਤ।
ਅੱਜ ਬਹਿ ਜਾਓ।
ਬੈਠੇ ਬੈਠੇ ਪੁੱਤ।
ਹਰਪ੍ਰੀਤ, ਆ ਤਾਈ ਵਾਸਤੇ ਪਾਣੀ ਲੈ ਕੇ ਆ।
ਲਿਆਉਣੀ ਆ।
ਹੋਰ ਤਾਂ ਠੀਕ ਆ ਪੁੱਤ ਤੁਸੀਂ? ਵਧੀਆ?
ਹਾਂਜੀ ਸਰ, ਅਸੀਂ ਤਾਂ ਠੀਕ ਹੈ, ਤੁਸੀਂ ਦੱਸੋ, ਤੁਸੀਂ ਠੀਕ ਹੋ?
ਹਾਂ, ਠੀਕ ਆ ਪੁੱਤ, ਵਧੀਆ।
ਹੋਰ ਘਰੇ ਕਿਵੇਂ ਆ ਸਾਰੇ?
ਘਰੇ ਠੀਕ ਠਾਕ, ਵਧੀਆ। ਉਹ ਮੈਂ ਤਾਂ ਨਾ ਤੁਹਾਡੇ ਕੋਲੇ ਆਈ ਸੀ।
ਅੱਛਾ, ਕਿਵੇਂ?
ਉਹ ਆਪਣੀ ਗਵਾਂਢਣ ਨੀ ਸੁੱਖੀ?
ਹਾਂ, ਸੁੱਖੀ ਤਾਈ।
ਹਾਂ ਹਾਂ, ਉਹ ਆਈ ਸੀ ਅੱਜ ਮੇਰੇ ਕੋਲੇ।
ਅੱਛਾ, ਕੀ ਹੋ ਗਿਆ?
ਭਾਈ ਉਹ ਤਾਂ ਬਲਾਈ ਗੱਲਾਂ ਕਰਦੀ ਆ ਚੱਕਵੀਆਂ। ਤੇ ਤੁਸੀਂ ਆਪਦੀ ਸੱਸ ਨੂੰ ਕੀ ਕਰਦੇ ਹੋ?
ਸਤਿ ਸ਼੍ਰੀ ਅਕਾਲ ਤਾਈ, ਆ ਲਓ ਪਾਣੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਅਸੀਂ ਤਾਂ ਕੀ ਕਰਨਾ ਸੱਸ ਨੂੰ,
ਹਾਂ, ਤੇ ਭਾਈ ਉਹ ਤਾਂ ਮੇਰੇ ਕੋਲ ਤਾਂ ਬਲਾਈ ਕੁਛ ਦੱਸ ਕੇ ਆਈ ਆ। ਤੁਸੀਂ ਕੀ ਕਰਦੇ ਹੋ ਘਰੇ? ਇੰਨਾ ਕਲੇਸ਼ ਕਾਹਤੋਂ ਪਾਇਆ ਤੁਸੀਂ? ਹਾਂ,
ਅਸੀਂ ਤਾਂ ਕੀ ਕਰਨਾ ਤਾਈ, ਅਸੀਂ ਤਾਂ ਕਿਸੇ ਨੂੰ ਕੁਛ ਨਹੀਂ ਕਹਿੰਦੀਆਂ।
ਨਾ ਨਾ ਨਾ, ਤੁਸੀਂ ਆਪਦੀ ਸੱਸ ਨਾਲ ਐਡਾ ਭੈੜਾ ਵਰਤਾਓ ਕਰਦੇ ਹੋਗੀਆਂ, ਲੜਦੀਆਂ ਉਹਦੇ ਨਾ।
ਨਾ ਅਸੀਂ ਕੀ ਕਰਤਾ ਤਾਈ ਇਹੋ ਜਿਹਾ?
ਉਹ ਤਾਂ ਭਾਈ ਮੇਰੇ ਕੋਲ ਤਾਂ ਬਾਹਲਾ ਹੀ ਕੁਛ ਦੱਸਦੀ ਸੀ ਵੀ ਰੋਟੀ ਉਹਨੂੰ ਨਹੀਂ ਦਿੰਦੀਆਂ, ਬਾਹਰ ਨਹੀਂ ਉਹਨੂੰ ਬੈਠਣ ਦਿੰਦੀਆਂ, ਕਿਸੇ ਦੇ ਨਾਲ ਗੱਲ ਨਹੀਂ ਉਹਨੂੰ ਕਰਨ ਦਿੰਦੀਆਂ, ਸਾਰਾ ਦਿਨ ਲੜਦੇ, ਇੰਨਾ ਕੁਛ ਮੇਰੇ ਕੋਲੇ ਕਹਿ ਕੇ ਆਈ ਆ ਉਹ।
ਕੀ ਕਹਿੰਦੀ ਸੀ ਤਾਈ? ਸਾਨੂੰ ਪਤਾ ਹੀ ਸੀ ਵੀ ਉਹ ਲੋਕਾਂ ਕੋਲ ਗੱਲਾਂ ਕਰਦੀ ਆ।
ਹਾਂ,
ਦੇਖ ਤਾਈ, ਸਾਨੂੰ ਕਿੰਨਾ ਟਾਈਮ ਹੋਇਆ ਇੱਥੇ ਆਈਆਂ ਨੂੰ, ਤੂੰ ਕਦੇ ਗੱਲ ਸੁਣੀ ਆ ਸਾਡੀ? ਚੰਗੀ ਭਲੀ ਸੱਸ ਨੂੰ ਦੋ ਟਾਈਮ ਰੋਟੀ ਦਿੰਦੀਆਂ ਹੈ, ਦਵਾਈ ਦਵਾ ਕੇ ਲਿਆਉਣੀਆਂ, ਦਵਾਈ ਟਾਈਮ ਤੇ ਦਿੰਦੀਆਂ, ਹਜੇ ਹੋਰ ਕੀ ਭਾਲਦੀ ਮੈਨੂੰ ਐ ਦੱਸ।
ਅੱਛਾ। ਨਾ ਭਾਈ, ਉਹ ਤਾਂ ਮੇਰੇ ਕੋਲ ਬਥੇਰਾ ਕੁਝ ਦੱਸਦੀ ਸੀ। ਭੈਣ ਆਈ ਵੀ ਉਹਦੇ ਨਾਲ ਨਹੀਂ ਗੱਲਾਂ ਨਹੀਂ ਮੈਨੂੰ ਕਰਨ ਦਿੱਤੀ, ਫਿਰ ਮੇਰੇ ਕੋਲ ਸਾਰਾ ਕੁਝ ਦੱਸ ਕੇ ਗਈ। ਤੇ ਉਹਦੀ ਤਾਂ ਇੰਨੀ ਤੁਸੀਂ ਬੁਰੀ ਹਾਲਤ ਕਰੀ ਆ ਸੱਸ ਦੀ।
ਤਾਂ ਹੀ ਤਾਂ ਇੱਥੇ ਆਉਂਦੀ ਆ ਗੱਲਾਂ ਸੁਣਨ ਦੀ
ਹਾਂ,
ਉਹ ਲੋਕ
ਮਾਰੀ ਵੀ ਦੱਸ।
ਚਾਰ ਘਰਾਂ ਦੇ ਉਹ ਹੋਰ ਦੱਸੂਗੀ।
ਤੇ ਦੱਸੂਗੀ ਤਾਈ, ਉਹ ਤੇਰੇ ਕੋਲ ਗੱਲ ਕਰਤੀ, ਹੋਰ ਕੋਲ ਕਿਹੜਾ ਨਾ ਕਰੂਗੀ।
ਹਾਂ, ਜਦੋਂ ਮੇਰੇ ਕੋਲ ਇੰਨਾ ਕੁਝ ਦੱਸ ਕੇ ਆਈ, ਉਹ ਚਾਰ ਘਰਾਂ ਦੇ ਹੋਰ ਦੱਸ ਕੇ ਆਊਗੀ।
ਉਹਦਾ ਸ਼ੁਕਰ ਆ ਤਾਈ ਤੂੰ ਸਾਨੂੰ ਦੱਸਤਾ, ਪਤਾ ਲੱਗ ਗਿਆ।
ਹਾਂ ਹਾਂ
ਵੈਸੇ ਸਾਨੂੰ ਪਤਾ ਤਾਂ ਪਹਿਲਾਂ ਹੀ ਸੀ ਵੀ ਗੱਲਾਂ ਤਾਂ ਹੀ ਕਰਦੀ ਆ। ਚੱਲ ਕੋਈ ਨਾ, ਅਸੀਂ ਖਿੱਚਾਂਗੇ ਭਈ ਸਾਡੇ ਘਰੇ ਆਉਣ ਦੀ ਲੋੜ ਨਾਲ ਸੱਸ ਨੂੰ ਕਹਾਂਗੇ ਵੀ ਦੇਖ ਲੈ ਲੋਕਾਂ ਕੋਲ ਗੱਲਾਂ ਕਰਦੀ ਆ।
ਹਾਂ ਭਾਈ ਮੇਰੇ ਕੋਲ ਤਾਂ ਵਾਧੂ ਕੁਛ ਤੇਰੀ ਸੱਸ ਦੀ ਭੈਣ ਆਈ, ਤੁਹਾਡੀ ਮਾਸੀ ਆਈ ਵੀ ਆ, ਉਹਨੂੰ ਤਾਂ।
ਮਾਸੀ ਤਾਂ ਸਾਡੀ ਉੱਤੋਂ ਬਸ ਚੜਦਾ ਚੰਦੀ ਆ ਉਹ ਵੀ।
ਹਾਂ, ਉਹ ਤਾਂ ਭਾਈ ਮੈਨੂੰ ਇੱਥੋਂ ਤੱਕ ਵੀ ਦੱਸ ਕੇ ਗਈ ਐ, ਕਹਿੰਦੀ ਬਾੜੇ 'ਚ ਬਹਾਤੀ। ਉਹ ਤਾਂ ਉਹਦੇ ਨਾਲ ਦੀ ਮਾਸੀ ਸੀਗੀ, ਉਹ ਅੰਦਰ ਲੈ ਕੇ ਗਈ ਉਹਦੀ ਭੈਣ ਉਹਨੂੰ।
ਉਹੀ ਤਾਈ ਵੇ ਉਹੀ ਗੱਲਾਂ ਬਣਾਈ ਜਾਂਦੀ ਆ, ਇਹ ਤੇ ਕੋਈ ਗੱਲ ਹੀ ਨਹੀਂ ਹੈਗੀ।
ਹਾਂ
ਉਹ ਤਾਂ ਨਾ ਮੰਮੀ ਬਿਮਾਰ ਸੀ, ਡਾਕਟਰ ਨੇ ਕਿਹਾ ਸੀਗਾ ਵੀ ਬਈ ਅੰਦਰ ਏਸੀ 'ਚ ਨਹੀਂ ਬਿਠਾਉਣਾ, ਤਾਂ ਕਰਕੇ ਬਾਹਰ ਬਿਠਾਇਆ ਸੀ।
ਹਾਂ, ਅੱਛਾ।
ਸਾਡਾ ਕਿਹੜਾ ਦਿਲ ਕਰਦਾ ਧੁੱਪੇ ਬਿਠਾਉਣ ਨੂੰ।
ਨਾ, ਮੇਰੇ ਕੋਲੇ ਦੱਸ ਗਿਆ ਇਹਦੀ ਬਾੜੇ 'ਚ ਬਹਾਤੀ ਧੁੱਪੇ। ਹੋਰ ਫਿਰ ਉਹਦੀ ਭੈਣ ਆਈ ਵੀ ਉਹ ਅੰਦਰ ਲੈ ਕੇ ਗਈ ਉਹਨੂੰ।
ਓਏ ਮੈਨੂੰ ਤਾਂ ਨਹੀਂ ਤੁਸੀਂ ਇਹੋ ਜਿਹੀਆਂ ਲੱਗਦੀਆਂ ਹੈ, ਐ ਐਡੀ ਗੱਲ ਦੱਸ, ਇੰਨੀਆਂ ਗੱਲਾਂ ਕਰਕੇ ਆਈ।
ਨਾ ਨਾ ਤਾਈ, ਤੈਨੂੰ ਲੱਗਦਾ ਹੈ ਅਸੀਂ ਚੰਗਾ ਜਿਹੜਾ ਕੋਈ ਘਰੇ ਆਂਦਾ ਉਹਨੂੰ ਬੁਲਾਉਣੇ ਆ ਵਧੀਆ ਹੈ ਨਾ ਤੇ ਤੇਰੇ ਅਸੀਂ ਗੱਲ ਪੰਗਾ ਦੱਸ।
ਹਾਂ ਹਾਂ ਤਾਂ ਹਾਂ, ਐਵੇਂ ਕਹਿੰਦੀ ਮੇਰੀ ਇੰਨੀ ਇੱਜ਼ਤ ਕੀਤੀ ਬੈਠੀ ਵਿਦੇਸ਼।
ਹੁਣ ਜੇ ਤੁਸੀਂ ਸਾਡੇ ਘਰੇ ਆ ਕੇ ਸਾਨੂੰ ਬੋਲੋਗੇ ਤਾਂ ਫੇਰ ਦੱਸੋ ਅਸੀਂ ਨਾ ਬੋਲਾਂਗੇ ਅੱਗੋਂ ਹੈ?
ਹਾਂ ਹਾਂ, ਬੋਲਾਂਗੇ ਤੇ ਪਰ ਮੈਂ ਨਹੀਂ ਸੀ ਸੋਚਿਆ ਵੀ ਤੁਸੀਂ ਇੰਨਾ ਕੁਛ ਆਏ, ਤੇ ਉਹ ਤਾਂ ਆਏ ਦੱਸੇ ਸੋਨੂੰ ਇੰਨਾ ਕਹੇ।
ਉਹ ਤਾਂ ਤਾਈ ਵੀ ਬਣਾਈ ਜਾਂਦੇ ਗੱਲਾਂ ਆਪਦੇ ਕੋਲੋਂ।
ਅੱਛਾ, ਹਾਂ ਭਾਈ, ਹਾਂ
ਕੋਈ ਗੱਲ ਨਹੀਂ ਤਾਈ, ਬਸ ਤੁਸੀਂ ਫਿਕਰ ਨਾ ਕਰੋ। ਬਸ ਜਦੋਂ ਆ ਗਈ ਨਾ ਹੁਣ ਅਸੀਂ ਘਰੇ ਨਹੀਂ ਵਾੜਨੀ ਇਹਨੂੰ।
ਹਾਂ। ਕਿੱਥੇ ਆ ਤੁਹਾਡੀ ਮੰਮੀ? ਕਿੱਥੇ ਆ ਹੁਣ? ਕਿੱਥੇ ਆ? ਘਰੇ ਆ?
ਮੰਮੀ ਤਾਂ ਅੰਦਰ ਪਈ ਆ ਸਾਡੀ।
ਪਈ ਆ।
ਤੂੰ ਐਂ ਦੇਖ ਲੈ, ਕਦੇ ਕੰਮ ਕਰਾਇਆ?
ਹਾਂ
ਕਦੇ ਦੇਖਿਆ ਵੀ ਸਾਡੀ ਮਾਂ ਕੰਮ ਕਰੀ ਜਾਂਦੀ ਆ?
ਹਾਂ, ਮੈਂ ਤਾਂ ਨਹੀਂ ਭਾਈ ਕਦੇ ਐਂ ਦੇਖਿਆ, ਪਤਾ ਨਹੀਂ ਮੈਂ ਆਉਂਦੀ ਜਾਂਦੀ ਘੱਟ ਹੈਗੀ, ਤੇ ਉਹ ਤਾਂ ਮੇਰੇ ਕੋਲ ਜਾਂਦੀ ਜਾਂਦੀ ਇੰਨਾ ਕੁਛ ਦੱਸ ਕੇ ਗਈ।
ਹੈਂ?
ਪਰ ਭਾਈ ਮੇਰਾ ਨਾਂ ਨਾ ਲੈ ਦਿਓ ਵੀ ਉਹ ਦੱਸ ਕੇ ਗਈ ਐ ਇੰਨਾ ਕੁਛ।
ਨਾ ਅਸੀਂ ਤਾਂ ਕਿਉਂ ਨਾਮ ਲੈਣਾ, ਸਾਨੂੰ ਤਾਂ ਪਤਾ ਹੀ ਹੈ ਤਾਈ, ਤੂੰ ਕੀ ਦੱਸ, ਸਾਨੂੰ ਤਾਂ ਪਹਿਲੇ ਦਿਨ ਤੋਂ ਹੀ ਪਤਾ ਵੀ ਇਹ ਚੁਗਲਖੋਰ ਆ।
ਹਾਂ, ਬਦਨਾਮੀ ਹੁੰਦੀ ਆ ਭਾਈ ਪਿੰਡ 'ਚ।
ਸਾਨੂੰ ਤਾਂ 4-5 ਜਣਿਆਂ ਨੇ ਕਹਿ ਤਾ ਤੇ ਹੋਰਾਂ ਕੋਲ ਵੀ ਗੱਲਾਂ ਕਰਦੀ ਆ।
ਹਾਂ, ਲੈ ਹੋਰ ਘਰ ਚਾਰ ਘਰਾਂ ਦੇ ਹੋਰ ਕਰਕੇ ਆਊਗੀ।
ਲੋਕ ਆ ਕੇ ਸਾਨੂੰ ਕਹਿੰਦੇ ਵੀ ਤੂੰ ਸਾਡੀ ਮਾਂ ਦੀ ਸੇਵਾ ਨਹੀਂ ਕਰਦੇ, ਬੁਰੇ ਤਾਂ ਅਸੀਂ ਪੈਂਦੇ ਆ।
ਹਾਂ, ਲੈ ਹਾਂ ਪੈਨੇ ਐ, ਬਦਨਾਮੀ ਐ।
ਹੈ?
ਅਗਲਾ ਕਹਿੰਦਾ ਘਰੇ ਮਾਤਾ ਨੂੰ ਸਾਂਭਦੀਆਂ ਨਹੀਂ, ਬਦਨਾਮੀ ਤੁਹਾਡੀ ਹੁੰਦੀ ਐ ਇਹਦੇ 'ਚ, ਇਸ ਗੱਲ 'ਚ।
ਉਹੀ ਤਾਂ ਗੱਲ ਆ ਤਾਈ।
ਦੱਸ।
ਕੋਈ ਗੱਲ ਨਹੀਂ, ਕਰਦੇ ਆਂ ਅਸੀਂ ਗੱਲ, ਪਤਾ ਤੇ ਮਾਂ ਨਾਲ ਗੱਲ ਕਰਦੇ ਆਂ ਵੀ ਭਾਈ ਏਦੂ ਮੁੜ ਕੇ ਤਾਈ ਨੂੰ ਘਰੇ ਨਹੀਂ ਵਾੜਨਾ ਹੈ, ਲੋਕਾਂ ਕੋਲ ਗੱਲਾਂ ਕਰਦੀ ਆ।
ਹਾਂ, ਚੱਲ ਮੇਰਾ ਨਾਂ ਨਾ ਲਿਓ ਵੀ ਤਾਂ ਚਾਚੀ ਦੱਸ।
ਤਾਈ, ਮੈਂ ਚਾਹ ਬਣਾ ਕੇ ਲਿਆਵਾਂ?
ਨਾ ਬਸ ਪੁੱਤ, ਚਾਹ ਨੂੰ ਤਾਂ ਕੀ ਆ।
ਜਾਂ ਬਣਾ ਲਿਆ ਚਾਹੇ ਕੁਛ ਨਹੀਂ ਹੁੰਦਾ।
ਚੱਲ ਥੋੜੀ ਚਾਹ ਪੀ ਕੇ ਵਗ।
ਨਹੀਂ ਪੁੱਤ, ਮੈਂ ਹੁਣੇ ਪੀ ਕੇ ਆਈ ਹਾਂ ਚਾਹ ਤਾਂ ਬਸ।
ਬਣਾ ਦਿੰਦੀ ਥੋੜੀ ਜਿਹੀ।
ਨਹੀਂ ਪੁੱਤ, ਲੈ ਦੱਸ, ਮੇਰੀ ਇੰਨੀ ਇੱਜ਼ਤ ਕੁੜੇ, ਉਹ ਤਾਂ ਇੰਨਾ ਕੁ ਤੁਹਾਡੇ ਵਾਸਤੇ, ਮੈਂ ਤਾਂ ਨਾ ਸੁਣਿਆ ਨਾ ਜਾਵੇ, ਮੈਂ ਤਾਂ ਹੰਗਾਰਾ ਨਾ ਭਰਿਆ ਜਾਵੇ ਵੀ ਇੰਨੀਆਂ ਸਿਆਣੀਆਂ ਨੇ ਉਹ, ਤੇ ਆਹ ਕੀ ਇਹ ਦੱਸੀ ਜਾਂਦੀ ਆ।
ਚਲ ਵਧੀਆ ਕੀਤਾ ਤਾਈ ਤੂੰ ਸਾਡੀ ਗੱਲ।
ਹਾਂ ਹਾਂ ਭਾਈ, ਹੁਣ ਵੇਖ ਜੱਗ ਦੀ ਬਦਨਾਮੀ ਹੁੰਦੀ ਹੈ ਜੇ ਅਗਲਾ ਸੱਸ ਸਹੁਰੇ ਨੂੰ ਨਾ ਸਾਂਭੇ। ਤੁਸੀਂ ਜਦੋਂ ਸੱਸ ਨੂੰ ਐਂ ਠੱਠ ਕਰੋਗੇ, ਫਿਰ ਦੁਨੀਆ ਤਾਂ ਭਾਈ ਗੱਲਾਂ ਕਰੂਗੀ।
ਹੂੰ ਹੂੰ ਹੂੰ
ਤਾਈ, ਅਸੀਂ ਕਿੱਥੇ ਤੰਗ ਕਰਦੇ ਆ? ਤੰਗ ਤਾਂ ਸਾਨੂੰ ਕਰਦੇ ਨੇ ਲੋਕ, ਜਦੋਂ ਆ ਕੇ ਦੱਸਦੇ ਨੇ ਸਾਨੂੰ ਗੱਲਾਂ।
ਜੇ ਭਾਈ ਤੁਹਾਡੇ ਘਰੋਂ ਗੱਲਾਂ ਜਾਂਦੀਆਂ, ਫੇਰ ਹੀ ਲੋਕ ਗੱਲਾਂ ਕਰਦੇ ਐ।
ਗੱਲ ਤਾਂ ਸਹੀ ਹੈ ਤਾਈ, ਕੋਈ ਗੱਲ ਨਹੀਂ, ਅਸੀਂ ਕਰਦੇ ਆਂ ਇਸ ਗੱਲ ਦਾ ਕੋਈ ਹੱਲ। ਮੰਮੀ ਨੂੰ ਕਹਿੰਦੇ ਵੀ ਏਦੂ ਮੁੜ ਕੇ ਕੋਈ ਗੱਲ ਨਹੀਂ ਜਾਣੀ ਚਾਹੀਦੀ ਘਰੋਂ ਬਾਹਰ।
ਹਾਂ।
ਚੱਲ ਬਣਾ ਲੈ ਚਾਹ।
ਤੇ ਮੈਂ ਲਿਆਉਣੀ ਆ ਤਾਈ।
ਕੀ ਹੋ ਗਿਆ, ਐਂ ਬੈਠੀਆਂ ਸਿਰ ਸਿੱਟੀ? ਠੀਕ ਆ?
ਮੈਂ ਤਾਂ ਠੀਕ ਐ ਜੀ, ਤੁਹਾਡੀ ਮੰਮੀ ਨਹੀਂ ਠੀਕ ਹੈਗੀ।
ਉਹ ਯਾਰ ਹੁਣ ਮੰਮੀ ਦੇ ਕੀ ਕੀੜਾ ਸੂ ਗਿਆ?
ਜਿਹੜੀ ਸੁੱਖੀ ਤਾਈ ਨੀ, ਮੰਮੀ ਕੋਲ ਆ ਜਾਂਦੀ ਆ, ਸੁੰਦਕਾ ਲੈ ਜਾਂਦੇ ਗੱਲਾਂ ਦੀਆਂ ਸਾਰੀਆਂ ਵੀ ਕੀ ਹੋਈ ਜਾਂਦਾ ਆਪਣੇ ਘਰੇ ਕੀ ਨਹੀਂ।
ਹੂੰ।
ਉਹ ਗਾਹਾਂ ਗੱਲ ਜਾ ਕੇ ਲੋਕਾਂ ਕੋਲ ਦੱਸਦੀ ਆ।
ਉਹ ਯਾਰ ਹੁਣ ਤੈਨੂੰ ਕੌਣ ਭਰ ਗਿਆ? ਮੈਂ ਤਾਂ ਐ ਨਹੀਂ ਸਮਝ ਆਉਂਦੀ, ਇੱਥੇ ਇੱਕ ਆਉਂਦਾ ਇੱਕ ਜਾਂਦਾ, ਭੈਣ ਦਾ ਮਿੱਟੀ ਨਿਕਲਦੀ ਐ ਇੱਥੇ।
ਮੈਨੂੰ ਕਿਹਨੇ ਭਰਨਾ? ਬੰਤ ਤਾਈ ਆਪ ਆਈ ਸੀ, ਉਹ ਦੱਸ ਕੇ ਗਈ ਆ, ਕਹਿੰਦੀ ਸੁੱਖੀ ਤਾਂ ਇੰਨੀਆਂ ਗੱਲਾਂ ਕਰਕੇ ਗਈ ਆ ਵੀ ਸੱਸ ਨੂੰ ਕੁੱਟਦੇ ਆ, ਕੰਮ ਨਹੀਂ ਕਰਦੀਆਂ, ਜੇ ਉਹ ਸਾਰਾ ਕੰਮ ਉਹਦੀ ਸੱਸ ਕਰਦੀ ਆ, ਰੋਟੀਆਂ ਨਹੀਂ ਦਿੰਦੇ, ਦਵਾਈ ਨਹੀਂ ਦਿੰਦੇ। ਨਾ ਦੱਸ ਆ ਕਿੱਦਣ ਕੁੱਟਿਆ ਉਹਨੂੰ ਅਸੀਂ?
ਇਹਦਾ ਬਾਈ ਜੇ ਬੇੜਾ ਇਹਦਾ, ਇਹ ਜਿਹਦਾ ਨਿੰਦਿਆ ਕਰਨ ਦੀ ਹੋਈ ਪਈ ਆ।
ਹੋਰ ਆ ਜਾਂਦੇ ਇੱਥੇ, ਸਵੇਰੇ ਵੀ ਆਈ ਆ, ਬਥੇਰਾ ਜਲੂਸ ਕੱਢ ਕੇ ਇਸ ਤਾਂ ਘਰੋਂ ਕੱਢੀ ਆ।
ਉਹ ਯਾਰ ਇੱਕ ਤਾਂ ਤੁਸੀਂ ਵੀ ਨਹੀਂ ਢਲਕ ਬੋਚਦੀਆਂ ਵੀ ਜਦੋਂ ਕੋਈ ਬਾਹਰੋਂ ਅੰਦਰੋਂ ਬੰਦਾ ਆਉਂਦਾ ਹੁੰਦਾ ਉਦੋਂ ਆਪਦੇ ਘਰ ਦਾ ਮਾਹੌਲ ਛੱਡ ਕੇ ਉਹੋ ਜਿਹਾ ਹੋ ਜੇ, ਇੱਕ ਰੱਟ ਤੇ ਹੀ ਤੁਸੀਂ ਜਾਂਦੇ ਹੋ ਹੈਂ, ਅਗਲੇ ਨੇ ਤਾਂ ਗੱਲਾਂ ਕਰਨੀਆਂ ਹੀ ਆ ਫਿਰ।
ਨਾ ਉਹਦਾ ਫਿਰ ਮਤਲਬ ਵੀ ਕੀ ਆ ਆਉਣ ਦਾ? ਬੇਬੇ ਦੀ ਗਲਤੀ ਆ, ਬੇਬੇ ਉਹਨੂੰ ਘਰੇ ਬਾੜਦੀ ਤਾਂ ਗੱਲਾਂ ਕਰਦੀ ਆ ਉਹਦੇ ਨਾਲ।
ਉਹ ਫਿਰ ਹੁਣ ਬੇਬੇ ਦੇ ਕੀ ਤੋਪ ਤਾਂ ਆਂਦਗੇ?
ਨਾ ਤੁਸੀਂ ਬੇਬੇ ਨੂੰ ਕਹਿ ਨਹੀਂ ਸਕਦੇ ਵੀ ਉਹ ਕਰਨ ਕੀ ਆਉਂਦੀ ਹੈ ਇੱਥੇ, ਨਾ ਬੁਲਾਇਆ ਕਰੇ ਉਹਨੂੰ?
ਉਹ ਯਾਰ ਉਹਨਾਂ ਦੀ ਹੁਣ ਪਹਿਲਾਂ ਦੀ ਲਿਹਾਜ਼ ਆ, ਸਹੇਲੀਆਂ ਇਕੱਠੀਆਂ ਹੈ, ਉਹਨਾਂ ਨੇ ਵੀ ਉਮਰ ਕੱਢੀ ਆ। ਗੱਲ ਤਾਂ ਐ ਆ ਵੀ ਜੇ ਹੁਣ ਆਪਾਂ ਭੇਤ ਦਿੰਨੇ ਆ ਘਰ ਦਾ ਫੇਰ ਹੀ ਗੱਲ ਬਾਹਰ ਜਾਂਦੀ ਆ, ਗੱਲ ਤਾਂ ਇਹ ਆ।
ਉਹੀ ਤਾਂ ਗੱਲ ਆ, ਬੇਬੇ ਦਾ ਚੱਲ ਸੁਭਾ ਕੇ ਗੱਲ ਕਰਦੀ ਹੋਊਗੀ, ਗਾਹਾਂ ਉਹ ਚਾਰ ਜਣਿਆਂ ਨੂੰ ਦੱਸਦੀ ਆ।
ਉਹ ਯਾਰ ਉਹਦੀ ਵੀ ਮਾੜੀ ਗੱਲ ਆ, ਬਾਕੀ ਕੋਈ ਨਹੀਂ ਮੈਂ ਕਰੂੰਗਾ ਗੱਲ ਉਹਦੇ ਨਾਲ ਵੀ ਤੂੰ ਕਿਉਂ ਨਿੰਦਿਆ ਕਰਦੀ ਆ ਭਾਈ ਲੋਕਾਂ ਕੋਲੇ, ਸਾਡੀਆਂ ਚੰਗੀਆਂ ਭਾਵੇਂ ਮਾੜੀਆਂ।
ਉਹੀ ਤਾਂ ਗੱਲ ਹੈ, ਤੁਸੀਂ ਗੱਲ ਕਰੀ ਉਹਨਾਂ ਨਾਲੇ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਉਹਨੇ ਆ ਗੱਲ ਕਿਉਂ ਬਣਾਤੀ ਵੀ ਕੁੱਟਿਆ ਸੀਗਾ, ਐ ਕਰਿਆ ਸੀ। ਤਾਂ ਹੀ ਤਾਂ ਲੋਕ ਤੁਹਾਡੇ ਕੋਲ ਗੱਲਾਂ ਕਰਦੇ ਨੇ, ਬਾਹਰੋਂ ਜਾਂਦੀ ਹੈ ਤਾਂ ਗੱਲ।
ਉਹ ਕਦੇ ਮੇਰੇ ਮਗਰੋਂ ਲਾ ਤਾਂ ਨਹੀਂ ਦਿੱਤੀ ਝੁੱਟ ਬੇਬੇ ਤੇ, ਐਂ ਜੇ ਗੱਲ ਹੁੰਦੀ ਆ ਫੇਰ ਹੀ ਕਰਦਾ ਅਗਲਾ।
ਤੁਹਾਨੂੰ ਲੱਗਦਾ ਸੀ ਬੇਬੇ ਦੇ ਹੱਥ ਚੱਕਾਂਗੇ? ਐਨੇ ਤਾਂ ਸੰਸਕਾਰ ਦਿੱਤੇ ਆ ਸਾਨੂੰ ਸਾਡੇ ਮਾਪਿਆਂ ਨੇ।
ਓਏ ਉਹ ਤਾਂ ਦਿਸੀ ਜਾਂਦੇ ਆ, ਕੁੱਕੜਾਂ ਨੂੰ ਤਾਂ ਲੜਦੀਆਂ ਰਹਿੰਦੀਆਂ ਯਾਰ ਸਾਰਾ ਦਿਨ, ਪਤਾ ਨਹੀਂ ਕੀ ਸੂਈ ਖਾਧੀ ਵੀ ਆ ਤੁਹਾਡੀ, ਇੱਕ ਹੀ ਰੱਟ ਫੜੀ ਬੈਠੀ ਆ।
ਯਾਰ ਅਸੀਂ ਕੀ ਲੜਦੇ, ਦਵਾਈ ਦੀ ਕਹਿੰਦੇ ਆ ਬੇਬੇ ਨੂੰ, ਹੋਰ ਕੀ ਕਹਤਾ?
ਉਹ ਫਿਰ ਹੁਣ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਕੋਈ ਗੱਲ ਆਪਣੇ ਘਰ ਦੀ ਹੁੰਦੀ ਆ, ਠੀਕ ਆ, ਲੋਕਾਂ ਨੂੰ ਪਹਿਲਾਂ ਪਤਾ ਹੁੰਦੀ ਆ, ਜਾਂ ਤਾਂ ਭਾਈ ਤੁਸੀਂ ਦੱਸ ਦਿਓ ਜਾਂ ਬੇਬੇ ਦੱਸਦੀ ਆ, ਠੀਕ ਆ।
ਅਸੀਂ ਕਿਹਨੂੰ ਦੱਸਦੇ ਆ? ਸਾਨੂੰ ਤਾਂ ਘਰੋਂ ਕੰਮਾਂ ਤੋਂ ਨਹੀਂ ਵਿਹਲ ਮਿਲਦੀ, ਬੇਬੇ ਵਿਹਲੀ ਹੁੰਦੀ ਆ, ਬੇਬੇ ਹੀ ਕਰਦੀ ਆ।
ਉਹ ਯਾਰ ਤੁਸੀਂ ਕਿਹੜਾ ਘੱਟ ਆ, ਜੇ ਬੰਤ ਤੁਹਾਡੇ ਕੋਲੇ ਆ ਕੇ ਦੱਸ ਕੇ ਗਈ ਆ, ਠੀਕ ਆ, ਉਹ ਤੁਹਾਡੇ ਕੋਲੇ ਕਰ ਗਈ ਆ ਸੁਣ ਕੇ, ਉਧਰੋਂ ਆ ਕੇ ਚੁਗਲੀ ਤੁਹਾਡੇ ਕੋਲੇ ਕਰ ਗਈ ਵੀ ਆਪੇ ਲੜੀ ਜਾਣਗੇ।
ਉਹ ਚੁਗਲੀ ਕਿਉਂ ਕਰਕੇ ਗਈ? ਉਹ ਤਾਂ ਗੱਲ ਦੱਸ ਕੇ ਗਈ ਆ, ਚੁਗਲੀਆਂ ਤਾਂ ਸੁੱਖੀ ਕਰਦੀ ਆ।
ਉਹ ਜੇ ਉਹਨੇ ਸੁਣ ਲਈ ਸੀ ਉਹ ਗੱਲ ਹੀ ਉੱਥੇ ਛੱਡ ਦਿੰਦੀ, ਚੁਗਲੀ ਹੋ ਗਈ ਹੁਣ ਜਦੋਂ ਭੱਜੀ ਆਈ ਤੁਹਾਡੇ ਘਰੇ ਉਹ ਗੋਲਾ ਉਹਦੇ ਬਣ ਗਿਆ।
ਚੁਗਲੀ ਨਹੀਂ ਕਰਕੇ ਗਈ ਜੀ, ਉਹ ਤਾਂ ਆਪਦਾ ਸਮਝ ਕੇ ਦੱਸ ਕੇ ਗਈ ਆ ਵੀ ਭਾਈ ਰੋਕ ਲਓ ਤੁਹਾਡੀ ਮਾਂ ਨੂੰ, ਵੀ ਗੱਲਾਂ ਕਰਦੀ ਆ ਸੁੱਖੀ ਬਾਹਰ ਜਾ ਜਾ ਕੇ ਇੱਥੋਂ ਸੁਣ ਕੇ।
ਉਹ ਯਾਰ ਕੀ ਰੁੱਕ ਗਏ ਬੇਬੇ ਨੂੰ, ਮੈਨੂੰ ਤਾਂ ਐਂ ਲੱਗਦਾ ਵੀ 5-7 ਦਿਨ ਆਉਣਾ ਖੇਤ ਦਾ ਕੰਮ ਛੱਡ ਕੇ ਘਰੇ ਲਾਉਣਾ ਪਊ ਠੇਕਰੀ ਪਰਾ ਵੀ ਕੌਣ ਆਉਂਦਾ ਕੌਣ ਜਾਂਦਾ।
ਮੈਂ ਵੀ ਤੁਹਾਨੂੰ ਐਂ ਕਹਿੰਨੀ ਆ, ਰਿਸ਼ਤੇਦਾਰਾਂ ਨੂੰ ਬੁਲਾ ਕੇ ਚਾਰ ਨੂੰ ਬਿਠਾ ਕੇ ਬੇਬੇ ਨੂੰ ਵਿਚਾਲੇ ਗੱਲ ਕਰ ਲਓ ਉਹਦੇ ਨਾਲ, ਨਹੀਂ ਕੱਲ ਨੂੰ ਲੋਕ ਕੀ ਕਹਿਣਗੇ? ਲੋਕ ਤਾਂ ਹੁਣੇ ਨਹੀਂ ਮਾਣੇ ਇੰਨੀਆਂ ਇੰਨੀਆਂ ਗੱਲਾਂ ਬਣਾਉਂਦੇ ਆ।
ਉਹ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਆ, ਪਹਿਲਾਂ 5-5 4-4 ਛੜੇ ਹੁੰਦੇ ਸੀ ਲੋਕ, ਉਹਨਾਂ ਨੂੰ ਵੀ ਸਾਂਭੀ ਜਾਂਦੇ ਸੀ, ਸੋਤੋਂ ਕੱਲੀ ਆ ਬੇਬੇ ਨਹੀਂ ਸਾਂਭਦੀ ਓਏ।
ਹੋਰ ਕੌਣ ਸਾਂਭਦਾ ਬੇਬੇ? ਹਰ ਕੋਈ ਆ ਕੇ ਐਂ ਕਹਿੰਦਾ ਬੇਬੇ ਨੀ ਸਾਂਭਦੀ, ਬੇਬੇ ਨੀ ਸਾਂਭਦੀ, ਉਧਰੋਂ ਮਾਸੀ ਲੱਗੀ ਰਹਿੰਦੀ ਸੀਗੀ।
ਆ ਅਸੀਂ ਤਾਂ ਜਦੋਂ ਘਰੇ ਆਉਣੇ ਆ ਰੇਡੀਓ ਨੂੰ ਲੱਗ ਜਾਂਦੇ ਹਾਂ, ਬੇਬੇ ਨੇ ਐਂ ਕਰਤਾ, ਬੇਬੇ ਨੇ ਐਂ ਕਰਤਾ।
ਜੇ ਬੇਬੇ ਕਰਦੀ ਆ ਤਾਂ ਹੀ ਕਹਿੰਦੇ ਆ।
ਉਹ ਯਾਰ ਹੁਣ ਜੇ ਕੋਲੇ ਹੋ ਕੇ ਤਾਂ ਪਤਾ ਲੱਗੇ, ਕੰਮਾਂ ਧੰਦਾਂ ਤੋਂ ਵਿਹਲ ਨਹੀਂ ਮਿਲਦੀ, ਹੁਣ ਮੈਨੂੰ ਤਾਂ ਐ ਨਹੀਂ ਪਤਾ ਸੱਚਾ ਕੌਣ ਆ ਝੂਠਾ ਕੌਣ ਆ।
ਚੱਲ ਠੀਕ ਆ, ਤੁਹਾਨੂੰ ਸਾਡੇ ਤੇ ਯਕੀਨ ਨਹੀਂ ਹੈਗਾ, ਤੁਹਾਨੂੰ ਤਾਂ ਆਪਦੀ ਮਾਂ ਤੇ ਹੀ ਹੋਊਗਾ।
ਉਹ ਯਾਰ ਬਸ ਠੀਕ ਆ। ਹਾਂ
ਵਧੀਆ ਮਾਸੀ ਬਾਗੀ, ਨਹੀਂ ਉਹ ਦਿਮਾਗ ਖਾਈ ਜਾਂਦੀ ਰਹਿੰਦੀ ਸੀਗੀ।
ਮਾਸੀ ਗਈ?
ਆਹੋ ਗਈ।
ਉਹ ਚੱਲ ਇਹ ਵੀ ਲੋਟ ਆ ਓਏ, ਉਸ ਤਾਂ ਲੜਾਈ ਮਾਸੀ ਵੀ ਪਵਾਈ ਰੱਖਦੀ ਸੀ ਹੈਂ।
ਹੋਰ ਗੱਲ ਗੱਲ ਤੇ ਛਿੰਝ ਛੇੜ ਦਿੰਦੀ ਸੀ ਕੋਈ ਗੱਲ ਗੱਲ ਤੇ।
ਕਿ ਰਿਪੋਰਟਾਂ ਉਹ ਮੈਨੂੰ ਦਿਖਾਓ, ਜਿਵੇਂ ਡਾਕਟਰ ਨਹੀਂ ਲੱਗੀ ਹੁੰਦੀ ਆ ਹੈ, ਹਰੇਕ ਗੱਲ ਦਾ ਸਬੂਤ ਭਾਲਦੀ ਆ ਉਹ ਵੀ।
ਹੋਰ ਜੇ ਅੱਧੀ ਲੜਾਈ ਤਾਂ ਮਾਸੀ ਕਰਵਾਉਂਦੀ ਸੀ, ਪਰ ਮੰਮੀ ਵੀ ਘੱਟ ਨਹੀਂ ਹੈਗੀ।
ਫਿਰ ਐਂ ਕਰਦੇ ਆ, ਬੇਬੇ ਨੂੰ ਸ਼ਮਸ਼ਾਨ ਘਾਟ ਛੱਡ ਆਉਂਦੇ ਆ,
ਸ਼ਮਸ਼ਾਨ ਘਾਟ 'ਚ ਕਿੱਥੇ?
ਉੱਥੇ ਪਾ ਦਿੰਦੇ ਆ ਕਮਰਾ।
ਕੀ ਗੱਲਾਂ ਕਰੀ ਜਾਂਦੇ ਹੋ ਤੁਸੀਂ?
ਤੇ ਹੋਰ ਫਿਰ ਹੁਣ ਹੱਲ ਹੀ ਨਹੀਂਗਾ। ਐਂ ਕਰ, ਮੇਰੀ ਗੱਲ ਸੁਣ, ਐਂ ਕਰਦੇ ਆ ਮਾਮੇ ਵਰਗਿਆਂ ਨੂੰ ਸੱਦਦੇ ਆ, ਠੀਕ ਆ, ਇੱਕ ਵਾਰੀ ਆਪਾਂ ਬੇਬੇ ਨੂੰ ਪੁੱਛ ਲੈਂਦੇ ਆ ਵੀ ਚਾਹੁੰਦੀ ਕੀ ਆ ਉਹ, ਹੈ ਪਤਾ ਤਾਂ ਲੱਗ ਜੂ, ਨਾਲੇ ਤੁਹਾਡੇ ਮੂੰਹ ਤੇ ਗੱਲਾਂ ਹੋ ਜਾਣਗੀਆਂ, ਤੁਸੀਂ ਵੀ ਸੱਦ ਲਓ ਆਦੇ ਪੇਕਿਆਂ ਨੂੰ, ਤੁਸੀਂ ਕੀ ਚਾਹੁੰਦੇ ਹੋ ਤੁਸੀਂ ਵੀ ਦੱਸ ਦਿਓ।
ਇਹ ਕੋਈ ਗੱਲ ਦਾ ਤੁੱਕ ਹੈਗਾ? ਹੂੰ। ਠੀਕ ਹੈ, ਹੋਰ ਪੁੱਛ ਲਓ। ਅਸੀਂ ਤਾਂ ਕੀ ਬੁਲਾਉਣਾ ਉਹਨਾਂ ਨੂੰ, ਚੱਲ ਬੇਬੇ ਦੇ ਹੁਣ ਬੁਲਾ ਲੈ ਰਿਸ਼ਤੇਦਾਰਾਂ ਨੂੰ, ਕਰ ਲਿਓ ਗੱਲ।
ਹਾਂ ਬੇਬੇ ਦੇ ਸੱਦ ਕੇ, ਹਾਂ ਆਹੀ ਤਾਂ ਮੈਂ ਚਾਹੁੰਦਾ ਸੀ ਪੁੱਛਾਂ ਤੇਰੇ ਦਿਲ 'ਚ ਕੀ ਆ। ਅੱਛਾ ਬੇਬੇ ਦੇ ਸੱਦ ਲਓ, ਉਹਦੀ ਬੇਇੱਜ਼ਤੀ ਕਰੀ ਜਾਓ ਤੁਸੀਂ, ਨਾ ਉਹਦੇ ਸੱਦ ਲਿਓ।
ਕੀ ਬੇਇੱਜ਼ਤੀ ਕਰਤੀ?
ਉਹ ਸਿਆਣੀ ਬਿਆਣੀ ਆ ਉਹ, ਵੱਡੀ ਉਮਰ 'ਚ ਨਾ ਬੰਦਾ ਜਵਾਕਾਂ ਵਰਗਾ ਹੋ ਜਾਂਦਾ ਹੁੰਦਾ, ਮਾੜੀ ਮੋਟੀ ਢਲਕਾ ਪੁੱਛ ਲਿਆ ਕਰੋ।
ਚੱਲ ਠੀਕ ਹੈ, ਫਿਰ ਬੇਬੇ ਨੂੰ ਇੱਕ ਗਲੀ 'ਚ ਬਹਿ ਜਾ ਮੰਜਾ ਢਾ ਕੇ, ਜਿਹੜੇ ਲੋਕ ਹੁੰਦੇ ਹਰ ਇੱਕ ਨੂੰ ਘਰ ਦੀ ਗੱਲ ਦੱਸ ਦਿਆ ਕਰ, ਸਾਨੂੰ ਕੋਈ ਮਤਲਬ ਨਹੀਂ ਹੈਗਾ।
ਉਹ ਯਾਰ ਐ ਬੇਬੇ ਕਮਲੀ ਤਾਂ ਨਹੀਂ, ਘਰੋਂ ਕੀ ਸਿੱਟਿਆ ਹੀ ਬੇਬੇ ਅੱਜ ਤੱਕ।
ਨਾ ਫਿਰ ਬਾਹਰਲੇ ਨੂੰ ਕਿਵੇਂ ਪਤਾ ਲੱਗ ਗਿਆ ਘਰ ਦੀਆਂ ਗੱਲਾਂ? ਨਾਲੇ ਬੇਬੇ ਦੇ ਭਰਾ ਨੂੰ ਸੱਦੋ ਤੇ ਗੱਲ ਕਰੋ ਬੈਠ ਕੇ ਉਹਨਾਂ ਨਾਲ।
ਉਹ ਚਲ ਆ ਬੰਨੇ ਹੱਥ, ਕੋਈ ਚਾਹ ਪਾਣੀ ਪੁੱਛ ਲਿਆ ਕਰੋ, ਬਾਂਦਰਾਂ ਨੂੰ ਲੱਗ ਜਾਂਦੇ ਆਉਂਦਿਆਂ ਨੂੰ ਚੁੰਬੜਨਾ।
ਲਿਆ ਦਨੀ ਮੈਂ ਚਾਹ ਪਾਣੀ। ਬੇਬੇ ਨੀ ਸੁੱਖ ਦਾ ਸਾਹ ਲੈਣ ਦਿੰਦੀ ਸਾਨੂੰ ਤਾਂ।
ਹੋਰ ਕੀ ਆ, ਐ ਕਰੋ ਸੂਲੀ ਲਿਆਓ ਤੇ ਟੰਗ ਦਿਓ ਬੇਬੇ ਨੂੰ। ਕੋਈ ਮੈਂ ਕਰਦਾ ਮਾਮੇ ਨੂੰ ਫੋਨ, ਮਾਮੇ ਮਾਮੀ ਫਿਰ ਪੁੱਛਦੇ ਆ ਵੀ ਕੀ ਚਾਹੁੰਦੇ ਹੋ। ਬੇਬੇ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਹੈ, ਜੇ ਲੜਦੀਆਂ ਦੀਆਂ ਤੂੰ ਢਲ ਜਾਇਆ ਕਰ ਮਾੜੀ ਮੋਟੀ, ਕਿਉਂ ਐਵੇਂ ਕਲੇਸ਼ ਪਾਇਆ ਤੁਸੀਂ? ਨਾਲ ਤਾਂ ਘਰੇ ਜਲੂਸ ਕੱਢੀ ਜਾਂਦੇ ਹੋ, ਨਾਲੇ ਲੋਕਾਂ 'ਚ ਕੱਢੀ ਜਾਂਦੇ ਹੋ ਸਾਡਾ ਜਲੂਸ।
ਵੇ ਪੁੱਤ, ਇਹ ਨਾ ਕੋਈ ਮੌਕਾ ਨਹੀਂ ਛੱਡਦੀਆਂ ਮੈਨੂੰ ਬੁਲਾਉਣ ਦਾ। ਮੈਂ ਤਾਂ ਹੁਣ ਪਾਸੇ ਹੀ ਪਈ ਰਹਿੰਦੀ ਆ। ਅੱਛਾ, ਏਕਾ ਕਰ ਕਰ ਚੜ ਚੜ ਆਉਂਦੀਆਂ ਮੇਰੇ ਤੇ। ਨਾ ਜੇ ਦੋ ਦਿਨ ਤੇਰੀ ਮਾਸੀ ਲਾ ਗਈ ਫੇਰ ਕੀ ਹੋ ਗਿਆ, ਭੈਣ ਭਰਾ ਆਉਂਦਾ ਹੀ ਹੁੰਦਾ। ਨਾ ਤਾਂ ਉਹਨੂੰ ਬੋਲਣੋਂ ਹਟੀਆਂ ਇਹ, ਤੇ ਨਾ ਇਹ ਸਾਰਾ ਦਿਨ ਮੈਨੂੰ ਬੋਲਣੋਂ ਹਟਦੀਆਂ।
ਉਹ ਤੂੰ ਐਂ ਸੋਚ ਲਿਆ ਕਰ ਵੀ ਜਦੋਂ ਅਸੀਂ ਨਹੀਂ ਫਰਕ ਕਰਦੇ ਕਿਸੇ ਗੱਲ ਦਾ, ਹੈ ਤੂੰ ਟਾਲ ਵੱਟ ਲਾ, ਸਿਆਣਾ ਬੰਦਾ ਤਾਂ ਸਮਝਦਾਰ ਹੁੰਦਾ, ਇਹ ਤਾਂ ਜਿਹੋ ਜਿਹੀਆਂ ਹੈਗੀਆਂ ਹੈਗੀਆਂ।
ਸੋਡੀ ਮਾਰੀ ਮੈਂ ਚੁੱਪਾਂ, ਸੋਡੀ ਮਾਰੀ ਚੁੱਪਾਂ। ਜਿਹੜਾ ਕੁਛ ਇਹ ਮੇਰੇ ਨਾਲ ਕਰਦੀਆਂ ਨਾ, ਨਹੀਂ ਮੈਂ ਇਹਨਾਂ ਦੋਨਾਂ ਨੂੰ ਗੁੱਤ ਫੜ ਕੇ ਘਰੋਂ ਕੱਢ ਦਿਆਂ। ਮੈਂ ਕਹਿੰਦੀ ਆ ਵੀ ਮੇਰੇ ਪੁੱਤਾਂ ਦੇ ਘਰ ਪੱਟੇ ਜਾਣਗੇ, ਇਹ ਤਾਂ ਇਹੋ ਜਿਹੀਆਂ ਹੈਗੀਆਂ।
ਉਹ ਫਿਰ ਇੱਕ ਜੇ ਮਾੜਾ ਹੁੰਦਾ, ਆਪ ਤਾਂ ਨਹੀਂ ਮਾੜਾ ਹੋਈਦਾ ਉਹਦੇ ਨਾਲ ਹੈ।
ਕੀ ਕਰਾਂ ਭਾਈ, ਮੈਂ ਤਾਂ ਸੰਨ ਵਿਚਾਲੇ ਆਈ ਪਈ ਆ। ਅੱਛਾ, ਮੈਨੂੰ ਇੱਥੇ ਨਹੀਂ ਬੈਠਣਾ, ਉੱਥੇ ਨਹੀਂ ਬੈਠਣਾ, ਆਈਂ ਟੋਕਾ ਟਾਕੀ ਕਰੀ ਜਾਂਦੀਆਂ ਸਾਰਾ ਦਿਨ।
ਉਹ ਪਤਾ ਕੀ ਗੱਲ ਆ, ਅਗਲਾ ਐਂ ਸੋਚਦਾ ਵੀ ਪਤਾ ਨਹੀਂ ਇੱਕ ਬੁੜੀ ਨਹੀਂ ਸਮਝਦੀ ਇਹਨਾਂ ਤੋਂ, ਵੀ ਉਹਨੂੰ ਸਮਝਦੇ ਮਰਿਆ ਐਂ ਕਰਦੇ ਆ। ਅਸੀਂ ਤਾਂ ਸੱਥ 'ਚ ਵੀ ਬੈਠਣਾ, ਖੁੰਡ ਤੇ ਵੀ ਬੈਠਣਾ, ਉੱਥੇ ਬਹਿ ਜਾਂਦੇ ਆ, ਉੱਥੇ ਵੀ ਆਪਣੇ ਘਰ ਦੀਆਂ ਗੱਲਾਂ ਹੀ ਚੱਲੀ ਜਾਂਦੀਆਂ।
ਉਹ ਤਾਂ ਪੁੱਤ ਕਰਨਗੇ ਹੀ ਲੋਕ ਫਿਰ, ਜਦੋਂ ਗੱਲਾਂ ਉੱਡੀਆਂ ਹੀ ਇੰਨੀਆਂ ਪਈਆਂ। ਸਾਰਾ ਦਿਨ ਨਹੀਂ ਸਿੰਗ ਮਿੱਟੀ ਚੱਕੀ ਰੱਖਦੀਆਂ। ਉਹ ਤੇਰੀ ਚਾਚੀ ਆ ਗਈ ਸੁੱਖੀ, ਉਹਦੇ ਗਲ ਪੈ ਗਈਆਂ ਉੱਥੇ ਬਾਹਰ ਵਾਲੀ ਵਾਲੀ ਕਰਕੇ, ਉਹਦੇ ਨਾਲ ਲੜੀ ਜਾਣ। ਜਦੋਂ ਮੈਂ ਇੱਥੋਂ ਗਈ ਉੱਠ ਕੇ, ਮੈਂ ਆਖਿਆ ਕੀ ਹੋ ਗਿਆ, ਫਿਰ ਮੈਨੂੰ ਚੰਬੜ ਗਈਆਂ ਲੈ।
ਨਾ ਮੇਰੀ ਗੱਲ ਸੁਣ, ਤੈਨੂੰ ਪਤਾ ਵੀ ਚਾਚੀ ਦਾ ਸੁਭਾਅ ਕਿਹੋ ਜਿਹਾ, ਚੱਲ ਤੂੰ ਤਾਂ ਉਹਦੇ ਦੁੱਖ ਦੱਸਦੀ ਆ, ਉਹ ਗਾਂਹ ਜਾ ਕੇ ਚੁਗਲੀਆਂ ਕਰਦੀ ਆ, ਤੂੰ ਨਾ ਦੱਸਿਆ ਕਰ ਆਪਦੇ ਢਿੱਡ ਦੀਆਂ ਗੱਲਾਂ ਉਹਨੂੰ।
ਫਿਰ ਮੈਂ ਦੁੱਖ ਸੁੱਖ ਕਿਹਦੇ ਨਾਲ ਕਰਾਂ?
ਉਹ ਕੋਈ ਆਦੀ ਭੈਣ ਭਰਾ ਨਾਲ ਕੋਈ ਫੋਨ ਤੇ ਕਰ ਲੈ, ਕੋਈ ਅਸੀਂ ਆਉਣੇ ਆ ਸਾਡੇ ਕੋਲੇ ਬਹਿ ਜਾ 10 ਮਿੰਟ।
ਹੈਂ? ਭੈਣ ਭਰਾਵਾਂ ਨਾਲ ਕਿਹੜੇ ਕਰਨ ਦਿੰਦੀਆਂ ਇਹ, ਤੁਹਾਨੂੰ ਕੀ ਪਤਾ, ਤੁਸੀਂ ਤਾਂ ਖੇਤ ਨੂੰ ਟੱਪ ਜਾਂਦੇ ਹੋ, ਤੁਹਾਨੂੰ ਕੀ ਪਤਾ ਕੀ ਕਰਦੀਆਂ ਮਗਰੋਂ। ਇਹ ਪਾਣੀ ਦੀ ਘੁੱਟ ਨਹੀਂ ਭਰਨ ਦਿੰਦੀਆਂ, ਰਸੋਈ ਚੋਂ ਮੈਨੂੰ ਗਾਹਾਂ ਨਹੀਂ ਲੰਘਣ ਦਿੰਦੀਆਂ।
ਉਹ ਮੈਂ ਤਾਂ ਐਂ ਕਹਿਣਾ ਵੀ ਵਧੀਆ ਘਰ ਵੱਜਿਆ ਪਿਆ, ਐਵੇਂ ਆਪਦਾ ਘਰ ਪੱਟ ਕੇ ਬਹਿ ਜਾਂਗੇ, ਮੁੜ ਕੇ ਫਿਰ ਆਪ ਹੱਥ ਮਚਾਈ ਜਾਏਗੀ, ਕੀ ਫਾਇਦਾ।
ਤੁਹਾਡੀ ਮਰਜ਼ੀ ਆ ਭਾਈ, ਮੈਂ ਤਾਂ ਚੁੱਪ ਆ ਲੈ, ਮੈਂ ਤਾਂ ਨਹੀਂ ਬੋਲਦੀ। ਆ ਤੂੰ ਵੇਖ ਲਈ ਪਾਸੇ ਲੁੱਕ ਕੇ ਵੇਖ ਲਈ ਇਹ ਕੀ ਕਰਦੀਆਂ ਨੇ।
ਤੂੰ ਐਂ ਕਰ, ਮੈਂ ਤੈਨੂੰ ਐਂ ਕਹਿਣਾ ਵੀ ਆਪਾਂ ਮਾਮੇ ਨੂੰ ਸੱਦ ਲੈਂਦੇ ਆ, ਠੀਕ ਆ? ਜਿਹੜੀ ਕੋਈ ਗੱਲ ਦਾ ਭਾਈ ਤੈਨੂੰ ਦੁੱਖ ਤਕਲੀਫ ਆ ਤੂੰ ਦੱਸਦੀ, ਜਿਹੜੀ ਦਾ ਇਹਨਾਂ ਨੂੰ ਹੋਇਆ ਇਹ ਦੱਸ ਦੇਣਗੀਆਂ, ਸਿਆਣਾ ਬੰਦਾ ਫਿਰ ਵੀ ਫੈਸਲਾ ਕਰਾ ਦਿੰਦਾ।
ਆਹੋ, ਮੈਂ ਤਾਂ ਕਿ ਆਪਦੀਆਂ ਇੱਥੇ ਕੋਈ ਸਹੇਲੀਆਂ ਕੋਲੇ ਵੀ ਨਾ ਦੋ ਗੱਲਾਂ ਕਰਾਂ, ਦੁੱਖ ਸੁੱਖ ਕਰਾਂ, ਤੁਸੀਂ ਮਾਮਿਆਂ ਤੱਕ ਪਹੁੰਚਾ ਦਿਓ ਗੱਲਾਂ।
ਉਹ ਫਿਰ ਆਪਦੇ ਭੈਣ ਭਰਾ ਤੱਕ ਕੀ ਉਹ ਹੁੰਦਾ ਮਾਂ ਹੈ, ਆਖਰ ਨੂੰ ਤਾਂ ਆਪਦਾ ਵੀ ਮੰਨ ਲਾ ਸਮਝਦਾਰ ਬੰਦਾ ਉਹ ਆਪਦਾ ਭੈਣ ਭਰਾ ਹੀ ਗੱਲ ਟਿਕਾਊ ਆ ਕੇ।
ਨਾ ਫਿਰ ਨਾ ਜੇ ਤਾਂ ਮੈਂ ਕਮਲੀ ਹੋਵਾਂ ਤਾਂ ਮੈਨੂੰ ਸਮਝਾ ਜੇ, ਠਿੱਠ ਤਾਂ ਮੈਨੂੰ ਇਹ ਕਰਦੀਆਂ ਨੇ।
ਉਹ ਤੈਨੂੰ ਐਂ ਤਾਂ ਨਹੀਂ ਕਹਿੰਦੇ ਕਮਲੀ, ਫਿਰ ਉਹੀ ਗੱਲ ਆ ਜਾਂਦੀ ਆ ਜਦੋਂ ਗੱਲ ਪੁੱਠੀ ਪਾਉਣੀ ਆ ਤੂੰ ਵੀ। ਤੈਨੂੰ ਐਂ ਤਾਂ ਨਹੀਂ ਕਿਹਾ ਵੀ ਕਮਲੀ ਆ, ਮੈਂ ਤਾਂ ਤੈਨੂੰ ਕਹਿਣਾ ਵੀ ਭਾਈ ਆਪਾਂ ਬਾਈ ਕੇ ਚਾਰ ਰਿਸ਼ਤੇਦਾਰ ਸੱਦ ਕੇ ਗੱਲ ਕਰ ਲੈਂਦੇ ਆ।
ਚੱਲ ਤੁਹਾਡੀ ਮਰਜ਼ੀ ਆ, ਸੱਦ ਲਓ। ਜੇ ਭਾਈ ਮੈਨੂੰ ਅੱਡ ਵੀ ਕਰਨਾ ਅੱਡ ਕਰ ਦਿਓ, ਮੈਂ ਤਾਂ ਆਪਦੀਆਂ ਪਕਾ ਕੇ ਖਾ ਲਿਆ ਕਰੂੰ।
ਲੈ ਦੇਖ ਲੈ ਹੈ, ਫਿਰ ਤੂੰ ਤਾਂ ਐਵੇਂ ਮੂੰਹ ਕਾਲਸ ਦਵਾਉਣੀ ਆ ਲੋਕਾਂ ਤੋਂ।
ਹਾਂ, ਫਿਰ ਹੋਰ ਲੜਾਈ ਨਾ, ਹੋਰ ਲੜਾਈ ਕਿਵੇਂ ਮਿਟੂਗੀ ਫਿਰ?
ਇਹਨਾਂ ਨੇ ਤਾਂ ਨਹੀਂ ਖਹਿੜਾ ਛੱਡਣਾ ਮੇਰਾ, ਮੈਨੂੰ ਪਤਾ ਹੈ ਦੋਨੇ।
ਨਾ ਫਿਰ ਹੁਣ ਅੱਡ ਤੈਨੂੰ ਕਾਹਦੇ ਸਹਾਰੇ ਕਰ ਦਈਏ? ਕਿਹਦੇ ਨਾਲ ਬੈਠੇਂਗੀ ਅੱਡ ਹੋ ਕੇ? ਤੂੰ ਸੋਹਣੀ ਲੱਗੇਂਗੀ ਅੱਡ ਹੁੰਦੀ?
ਜੇ ਲੜਾਈ ਦੀ ਚਾਲ ਵੱਟਣੀ ਹੈ ਨਾ, ਮੈਂ ਚੁੱਪ ਰਿਹਾ ਕਰੂੰ, ਆਦੀਆਂ ਪਕਾ ਕੇ ਖਾ ਕੇ ਪੈ ਜਾ ਕਰੂੰ।
ਬਸ ਤੂੰ ਆਦਾ ਰੋਟੀ ਖਾ, ਰੱਬ ਦਾ ਨਾਂ ਲੈ ਤੇ ਪੈ ਜਾ।
ਹਾਂ,
ਹੈਂ, ਤੇਰੇ ਮੈਨੂੰ ਡੁੱਲੇ ਵਿਗੜੇ ਇਹਨਾਂ ਦਾ।
ਰੱਬ ਦਾ ਇਹ ਕਿੱਥੇ ਲੈਣ ਦਿੰਦੀਆਂ, ਦਿਮਾਗ ਤਾਂ ਚੱਕੀ ਰੱਖਦੀਆਂ ਸਾਰਾ ਦਿਨ। ਉਹ ਵੱਡੀ ਸਾਰਾ ਦਿਨ ਅੱਗ ਤੇ ਫੂਸ ਪਾਉਂਦੀ ਰਹਿੰਦੀ ਆ, ਸਾਰਾ ਦਿਨ ਉਹਨੂੰ ਮਗਰ ਲਾ ਕੇ ਨਾ ਜਿਹੇ ਜਿਹੀਆਂ ਕੁੱਤਰਾਂ ਆਪਦੇ ਚ ਆ, ਉਹੋ ਜਿਹੀਆਂ ਉਹਨੂੰ ਸਿਖਾਉਂਦੀ ਰਹਿੰਦੀ ਆ।
ਉਹ ਬੇਬੇ ਮੈਨੂੰ ਤਾਂ ਐ ਨਹੀਂ ਪਤਾ ਲੱਗਦਾ ਵੀ ਕੌਣ ਸੱਚਾ ਕੌਣ ਝੂਠਾ ਹੈ। ਆ ਤੂੰ ਦੇਖ ਲੈ, ਜਦੋਂ ਇਹ ਪਹਿਲਾਂ ਆਈ ਸੀ ਮੂੰਹ 'ਚ ਜ਼ਬਾਨ ਨਹੀਂ ਹੁੰਦੀ ਸੀ, ਅਜੇ ਤੇਰੀ ਛੋਟੀ ਆਈ ਆ, ਹੁਣ ਇਹ ਨਹੀਂ ਪਤਾ ਵੀ ਉਹਨੇ ਇਹਨੂੰ ਮਗਰ ਲਾਇਆ ਕਿ ਇਹਨੇ ਉਹਨੂੰ ਲਾਇਆ।
ਵੇ ਇੱਕੋ ਜਿਹੀਆਂ ਹੀ ਆ ਦੋਨੇ ਭਾਈ, ਇਹਨੂੰ ਵੀ ਝੇਪ ਚੱਕਤੀ। ਪਹਿਲਾਂ ਬੋਲਦੀ ਨਹੀਂ ਸੀ, ਹੁਣ ਜਦੋਂ ਛੋਟੀ ਬੋਲਦੀ ਨਾਲ ਆਪ ਉੱਤੋਂ ਦੀ ਚੜ ਚੜ ਬੋਲਦੀ ਆ ਵੀ ਮੈਨੂੰ ਨਾ ਕੋਈ ਘੱਟ ਕਹਿ ਦੇ ਕਿਤੇ।
ਤੇ ਉਹਦਾ ਫਿਰ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ, ਜਿਹੋ ਜਿਹਾ ਮਾਹੌਲ ਹੋ ਗਿਆ ਉਹ ਜਿਹਾ ਤੁਸੀਂ ਕਰੀ ਜਾਂਦੇ ਹੋ।
ਹਾਂ, ਉਹੀ ਗੱਲ ਹੈ ਫਿਰ।
ਹੁਣ ਘਰੇ ਅਸੀਂ ਜਾ ਵੜਦੇ ਆ ਕੰਮੀ ਧੰਦੀ, ਤੁਸੀਂ ਇੱਥੇ ਆਦਾ ਚੋਲੜ ਪਾਈ ਜਾਂਦੇ ਹੋ।
ਹਾਂ, ਉਹੋ ਜਿਹਾ ਕਰਦੀ ਆ। ਕੋਈ ਕੰਮ ਦੀ ਰਹਿ ਨਹੀਂ ਕਰਨੀ, ਕੋਈ ਕੰਮ ਕਰਨਾ ਨਹੀਂ। ਉੱਠਣ ਸਾਰ ਬੇਬੇ ਤੇ ਨਿਗਾਹ ਰੱਖਦੀਆਂ, ਬੇਬੇ ਨੇ ਪਾਣੀ ਚੱਕ ਲਿਆ, ਬੇਬੇ ਨੇ ਚਾਹ ਚੱਕ ਲਈ। ਲੈ, ਲੈ ਬੇਬੇ ਘਰੋਂ ਨਹੀਂ ਖਾਊ, ਹੋਰ ਬੇਬੇ ਗੁਰਦੁਆਰੇ ਖਾ ਕੇ ਆਊ ਜਾ ਕੇ।
ਉਹ ਫਿਰ ਹੁਣ ਬੇਬੇ ਨੂੰ ਕਿਹੜਾ ਕੋਹੜ ਚੱਲਿਆ ਐ? ਤੇਰਾ ਘਰ ਆ ਮਾਂ, ਜਿੱਥੇ ਮਰਜ਼ੀ ਬੈਠ ਉੱਠ, ਤੈਨੂੰ ਕਿਹੜਾ ਐ ਕਹਿੰਦੇ ਆ।
ਕੋੜ ਤਾਂ ਨਹੀਂ ਚੱਲਿਆ, ਜੇ ਮੈਨੂੰ ਰਸੋਈ 'ਚ ਵੜਨ ਨਹੀਂ ਦਿੰਦੀਆਂ ਫਿਰ ਮੈਂ ਕਿਵੇਂ ਚੱਕ ਕੇ ਖਾਵਾਂ? ਲੈ ਮੈਂ ਤਾਂ ਮੰਗਦੀ ਵੀ ਨਹੀਂ ਇਹਨਾਂ ਤੋਂ, ਮੈਨੂੰ ਬੰਡੇ ਤੇ ਬੈਠੀ ਨੂੰ ਫੜਾਓ।
ਨਹੀਂ ਮੇਰੀ ਗੱਲ ਸੁਣ, ਜਿਹੜੀਆਂ ਗੱਲਾਂ ਹੁਣ ਤੂੰ ਮੈਨੂੰ ਕਹਿਣੀ ਆ ਵੀ ਭਾਈ ਇਹ ਐਂ ਕਰਦੀਆਂ, ਇੱਥੇ ਨਹੀਂ ਵੜਨ ਦਿੰਦੀਆਂ, ਉੱਥੇ ਨਹੀਂ, ਤੂੰ ਸਾਨੂੰ ਪਹਿਲਾਂ ਹੀ ਦੱਸ ਦੇ, ਠੀਕ ਆ? ਸਾਨੂੰ ਦੱਸ ਦੇ, ਤੂੰ ਲੋਕਾਂ ਕੋਲੇ ਕਿਉਂ ਦੱਸਦੀ ਆ?
ਮੈਂ ਤੁਹਾਨੂੰ ਆਏ ਨੀ, ਲੋਕਾਂ ਕੋਲੇ ਮੈਂ ਕਿੱਥੋਂ ਦੱਸਦੀ ਆ, ਆਹੀ ਤਾਂ ਤੁਹਾਨੂੰ ਵਹਿਮ ਐ। ਲੋਕ ਤਾਂ ਉਹੀ ਸੁਣ ਸੁਣ ਪੁੱਤ ਬਣਾਈ ਜਾਂਦੇ ਆ ਆਪਣੀਆਂ ਗੱਲਾਂ।
ਉਹ ਬੇਬੇ ਮੇਰੀ ਗੱਲ ਸੁਣ, ਉਹਨਾਂ ਨੇ ਰਾਜਪਾਲ ਨੇ ਤੇ ਗਗਨ ਨੇ ਮੈਨੂੰ ਕਿਹਾ, ਠੀਕ ਆ, ਅਗੇ ਤੁਸੀਂ ਮਾਂ ਨਾਲ ਐਂ ਕਰਦੇ ਹੋ, ਜੇ ਆਪਣੇ ਘਰੋਂ ਗੱਲ ਗਈ ਆ ਫੇਰ ਹੀ ਹੋਈ ਆ ਗੱਲ।
ਗੱਲ ਤਾਂ ਫਿਰ ਹੁਣ ਜੇ ਉੱਚੀ ਆਵਾਜ਼ 'ਚ ਘਰੇ ਕਰਾਂਗੇ, ਅਗਲਾ ਕੰਨ ਲਾ ਲਾ ਸੁਣਦਾ ਗਾ। ਅਗਲਾ ਐਵੇਂ ਨਹੀਂ ਕਹਿੰਦਾ ਕੰਧਾਂ ਦੇ ਕੰਨ ਹੁੰਦੇ ਆ, ਉਹ ਫੈਲ ਜਾਂਦੀਆਂ ਗੱਲਾਂ ਗਾਹਾਂ ਤੱਕ।
ਉਹ ਫਿਰ ਹੁਣ ਉਹ ਤਾਂ ਆਪਣੇ ਹੱਥ ਆ ਵੀ ਆਪਾਂ ਚੰਗਾ ਕਹਾਉਣਾ ਕਿ ਮਾੜਾ ਕਹਾਉਣਾ।
ਚੱਲ ਭਾਈ ਕਰਦਾ ਤੇਰੇ ਮਾਮੇ ਨੂੰ ਫੋਨ ਕਰ ਲਾ, ਲੈ ਕਰ ਲੋ ਗੱਲ ਜਿਹੜੀ ਕਰਨੀ। ਮੈਂ ਤਾਂ ਜਿਵੇਂ ਕਹੋਗੇ ਉਵੇਂ ਤਿਆਰ ਆ, ਪਰ ਮੇਰਾ ਖਹਿੜਾ ਛਡਾ ਦਿਓ ਇਹਨਾਂ ਨਾਲੋਂ।
ਉਹ ਬੇਬੇ ਹੁਣ ਉਹੀ ਗੱਲ ਆ ਵੀ ਇਹ ਤਾਂ ਮੈਂ ਕਹਿਣਾ ਵੀ ਜੇ ਕੁੜੀ ਕੋਲੇ ਜਾ ਵੜੇ ਤਾਂ ਤੂੰ ਵਧੀਆ ਹੈ, ਉੱਥੇ ਬਹਿ ਜਾ ਜਾ ਕੇ।
ਮੈਂ ਤਾਂ ਪਛਤਾਉਣੀ ਆ ਵੀ ਮੈਂ ਨਾ ਕੁੜੀ ਕੋਲੇ ਮੈਂ ਜਾ ਵੜਾਂ, ਗਾਹਾਂ ਮੇਰੇ ਕੁੜਮ ਕੀ ਕਹਿਣਗੇ ਵੀ ਖਾਨੀ ਕੱਟੀ ਨਹੀਂ ਤਾਂ। ਹੁਣ ਆਏ ਨਹੀਂ ਪਤਾ ਵੀ ਕੱਲੀ ਬੇਬੇ ਦੀ ਮਾੜੀ, ਉਹ ਦੋ ਹੋਰ ਲੱਗੀਆਂ ਪਈਆਂ ਬੇਬੇ ਦੇ ਮਗਰ, ਉਹ ਨਹੀਂ ਟਿਕਣ ਦਿੰਦੀਆਂ।
ਤੂੰ ਫਿਰ ਐਂ ਕਰਿਆ ਕਰ, ਆਦਾ ਨਹਾ ਧੋ ਕੇ ਰੋਟੀ ਪਾਣੀ ਖਾ ਕੇ ਗੁਰਦੁਆਰੇ ਜਾ ਵੜਿਆ ਕਰ, ਕੋਈ ਰੱਬ ਦਾ ਨਾਂ ਲੈ ਲਿਆ, ਰੋਟੀ ਪਾਣੀ ਵੇਲੇ ਆ ਗਈ ਫੇਰ ਖਾ ਕੇ ਪੈ ਗਈ, ਆਦਾ ਟਾਈਮ ਟਪਾਲਾ ਫਿਰ, ਹੋਰ ਕੀ ਆ ਫਿਰ ਹੁਣ ਹੈ।
ਆਹੋ, ਟਾਈਮ ਪਾਸ ਕਰ ਲਾ, ਹਾਂ ਟਾਈਮ ਪਾਸ ਕਰ ਲਓ ਫਿਰ, ਹੋਰ ਕੀ ਆ, ਕਰ ਲਾਂਗੇ ਭਾਈ, ਜਿਵੇਂ ਤੁਸੀਂ ਚਾਹੁੰਦੇ ਹੋ ਉਵੇਂ ਕਰ ਲਾਂਗੇ।
ਨਹੀਂ ਚਾਹੁਣ ਦੀ ਗੱਲ ਨਹੀਂ ਬੇਬੇ, ਕਲੇਸ਼ ਮਾੜਾ ਹੁੰਦਾ, ਕਿਸੇ ਤੇ ਪੈ ਜੂਗਾ ਹੈ।
ਚੱਲ ਕੋਈ ਨਾ ਭਾਈ, ਠੀਕ ਆ, ਜਾਂ ਕਰ ਦੇ ਤੇਰੇ ਮਾਮੇ ਨੂੰ ਫੋਨ।
ਹਾਂ ਚੱਲ ਕੋਈ ਨਹੀਂ ਮੈਂ ਕਰਦਾ, ਚੱਲ ਤੂੰ ਆਪ ਸਿਆਣੀ ਆ, ਤੂੰ ਨਾ ਰੋਟੀ ਆ ਜਾ।
ਹਾਂ, ਉਹ ਦੂਜੇ ਨੂੰ ਵੀ ਸੱਦ ਲਾ, ਕਿੱਥੇ ਹੈਗਾ? ਉਹਨੂੰ ਵੀ ਬਿਠਾ ਲਓ ਵਿੱਚ, ਪਤਾ ਲੱਗ ਜੂਗਾ ਕੀ ਕਰਤੂਤਾਂ ਕਰਦੀਆਂ ਇਹ। ਮਾਂ ਤੇ ਇਕੱਠ ਕਰਨਗੇ ਹੁਣ।